ਅਸੀਂ ਤੁਹਾਡੀ ਭਰਤੀ ਕਰਾਂਗੇ।
ਇਹ ਕੇਜਰੀਵਾਲ ਦੇ ਸ਼ਬਦ ਸੀਗੇ।
ਹਾਂਜੀ, ਕਿ ਮੇਰੇ ਕੋਲ ਵੀਡੀਓ ਵੀ ਪਈਆਂ ਨੇ ਬਾਈ ਜੀ ਉਹ ਸਾਰੀਆਂ।
ਜੀ ਜੀ।
ਤੇ ਉਹਨਾਂ ਨੇ ਮੂੰਹ ਬੋਲੀ ਭੈਣ ਬੋਲਿਆ। ਦੇਖੋ, ਅੱਜ ਉਹ ਸਰਕਾਰ ਨੂੰ ਆਏ ਦੋ ਢਾਈ ਸਾਲ ਹੋ ਚੁੱਕੇ ਨੇ, ਨਾ ਇਹਨਾਂ ਨੂੰ ਭੈਣ ਯਾਦ ਆਈ, ਨਾ ਭੈਣ ਦੀ ਯਾਦ ਯਾਦ ਆਈ।
ਹੂੰ।
ਇਹਨਾਂ ਨੇ ਇੱਕ ਇਮੋਸ਼ਨ ਸਟੰਟ ਖੇਡਿਆ ਤੇ ਹੋਰ ਤਾਂ ਛੱਡੋ ਗੱਲਾਂ, ਇਹਨਾਂ ਨੇ ਆ ਕੇ ਸਾਡੀ ਭਰਤੀ ਰੱਦ ਕਰਤੀ ਜਿਹੜੀ ਗਿਆਰਾਂ ਬਾਰਾਂ ਸਾਲ ਤੋਂ ਕੋਰਟ 'ਚ ਚੱਲ ਰਹੀ ਸੀ। ਜਿਹੜੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ, ਮੈਂ ਸਿਰਫ ਉਹ ਨੌਜਵਾਨ ਪੀੜ੍ਹੀ ਨੂੰ ਜਗਾਉਣ ਲਈ ਕਹਿ ਰਹੀ ਹਾਂ ਕਿ ਜਦੋਂ ਆਪਾਂ ਨੂੰ ਆਪਣੀ ਥਾਂ ਤੇ ਨਹੀਂ ਭੇਜ ਰਹੀ ਸਰਕਾਰ, ਜਦੋਂ ਕਿ ਸਾਡੀ ਸਰਕਾਰ ਸਾਨੂੰ ਸਾਡੀ ਥਾਵਾਂ ਤੇ, ਸਾਡੇ ਮੁਲਾਜ਼ਮ ਵਰਗ ਲਗਾ ਲਓ ਜਿਹੜੇ ਅਸੀਂ ਬੇਰੁਜ਼ਗਾਰ ਆ, ਸਾਡੀ ਜਿਹੜੀ ਪੋਸਟ ਬਣਦੀ ਸਾਨੂੰ ਉੱਥੇ ਨਹੀਂ ਭੇਜਿਆ ਜਾ ਰਿਹਾ, ਤੇ ਸਾਡਾ ਹੱਕ ਬਣਦਾ ਸੀ ਇਹਨਾਂ ਦਾ ਆਪਣਾ ਹੱਕ ਲੈਣ ਲਈ ਇਹਨਾਂ ਦੀ ਕੁਰਸੀਆਂ ਤੇ ਅਟੈਕ ਕਰੀਏ।
ਹੂੰ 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 ਹੂੰ
ਤੇ ਗੁੱਸਾ ਕਿਉਂ ਨਾ ਹੋਵੇ? ਮੇਰੇ ਹਸਬੰਡ ਵੀ ਨਹੀਂ ਰਹੇ, ਮੇਰੇ ਕੁਝ ਵੀ ਨਹੀਂ ਰਿਹਾ, ਨਾ ਮੇਰਾ ਬੱਚਾ ਗਾ ਮੇਰੇ, ਮੈਂ ਕਿੱਥੇ ਜਾਵਾਂ, ਮੈਂ ਦੱਸੋ?
ਹੂੰ ਹੂੰ
ਕੋਈ ਮੇਰੀ ਪੇਕਿਆਂ ਵੱਲੋਂ ਬੈਕਬੋਨ ਵੀ ਸਟਰੋਂਗ ਨਹੀਂ ਕਿ ਮੈਨੂੰ ਕੋਈ ਪਿੱਛੋਂ ਸਪੋਰਟ ਹੋਵੇ।
ਠੀਕ ਹੈ। ਹੂੰ
ਮੈਂ ਤਾਂ ਲੋਕਾਂ ਨੂੰ ਇਹ ਕਹਿੰਦੀ ਬਾਈ ਜੀ, ਜਦੋਂ ਸਰਕਾਰਾਂ ਆਉਂਦੀਆਂ ਨੇ ਇਹਨਾਂ ਨੂੰ ਭਗਤ ਸਿੰਘ ਯਾਦ ਆ ਜਾਂਦਾ ਗਾ, ਠੀਕ ਹੈ, ਬਾਬਾ ਅੰਬੇਦਕਰ ਜੀ ਯਾਦ ਆਉਂਦੇ ਨੇ, ਆਪਾਂ ਗਰੀਬ ਲੋਕ ਯਾਦ ਆਉਂਦੇ, ਬੇਰੁਜ਼ਗਾਰ ਜਨਤਾ ਯਾਦ ਆਉਂਦੀ ਹੈ, ਜਥੇਬੰਦੀਆਂ ਸਾਰੀਆਂ ਯਾਦ ਆ ਜਾਂਦੀਆਂ।
ਹੂੰ ਹੂੰ
ਪੰਜਾਬ 'ਚ ਇਹ ਹੋ ਰਿਹਾ, ਪੰਜਾਬ ਦਾ ਪੈਸਾ ਕਿੱਥੇ ਜਾ ਰਿਹਾ, ਪੰਜਾਬ ਗੁਲਾਮ ਹੋ ਗਿਆ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਜਾਂਦੀ ਆ।
ਹੂੰ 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 ਹੂੰ
ਉਸ ਤੋਂ ਪਹਿਲਾਂ ਮੈਂ ਕਹਿੰਦੀ ਪੂਰੇ ਪੰਜ ਸਾਲ ਦੀ ਸਰਕਾਰ ਰਹਿੰਦੀ ਆ, ਉਹਦੇ ਵਿੱਚ ਕੋਈ ਗੱਲ ਹੁੰਦੀ ਆ? ਗੱਲ ਜੇ ਚੱਲ ਵੀ ਪਊਗੀ, ਮੁੱਦਿਆਂ 'ਚ ਮੀਟਿੰਗਾਂ 'ਚ ਚੱਲ ਪਾਉਂਦੀ ਆ, ਉਹਨਾਂ ਤੇ ਵਰਕ ਹੁੰਦਾਗਾ।
ਹੂੰ ਹੂੰ
ਇੰਨੇ ਸਾਲਾਂ ਤੋਂ ਸਰਕਾਰਾਂ ਆਉਂਦੀਆਂ ਰਹੀਆਂ ਨੇ, ਇਹ ਸਿਰਫ ਇੱਕ ਇਮੋਸ਼ਨਲ ਸਟੰਟ ਕਰਦੇ ਨੇ।
ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਸ਼ਿੱਪੀ ਸ਼ਰਮਾ ਦੇ ਨਾਲ। ਅਸੀਂ ਇਹਨਾਂ ਤੋਂ ਜਾਣਦੇ ਹਾਂ ਇਹਨਾਂ ਦਾ ਸਫ਼ਰ ਕਿਵੇਂ ਰਿਹਾ। ਹਾਂਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਹ ਕੀ ਕਹੋਗੇ ਅੱਜ- ਅਜੋਕੀ ਰਾਜਨੀਤੀ ਬਾਰੇ?
ਬਾਈ ਜੀ, ਇਹ ਮੈਂ ਕਹਿੰਦੀ ਆ ਕਿ ਜਿਹੜੀ ਅੱਜ ਦੀ ਰਾਜਨੀਤਿਕ ਆ, ਉਹ ਇੱਕ ਸਟੰਟ ਵਾਈਜ਼ ਆ, ਇੱਕ ਲੋਕਾਂ ਦੇ ਇਮੋਸ਼ਨ ਨਾਲ ਖੇਡਣ ਵਾਲੀ ਆ, ਵੀ ਦੂਜਿਆਂ ਨੂੰ ਨਿੰਦ ਕੇ ਅੱਗੇ ਆਓ।
ਜੀ। ਜੀ।
ਜਿਵੇਂ ਪਹਿਲਾਂ ਤੇ ਕਿ ਬੇਰੁਜ਼ਗਾਰੀ ਦੀ ਗੱਲ ਕੀਤੀ ਗਈ ਸੀ ਤੇ ਨਸ਼ਿਆਂ ਦੀ ਗੱਲ ਕੀਤੀ ਗਈ ਸੀ, ਵੀਆਈਪੀ ਕਲਚਰ ਦੀ ਗੱਲ ਕੀਤੀ ਗਈ ਸੀ, ਉਹੀ ਅੱਜ ਕਰ ਕਲਚਰ ਯੂਜ਼ ਕਰ ਰਹੇ ਆਮ ਪਾਰਟੀ ਦੇ, ਇਹਨਾਂ ਦੀ ਮਾਤਾ ਜੀ ਤੇ ਇਹਨਾਂ ਦੀ ਭੈਣ।
ਜੀ। ਹੂੰ
ਉਹ ਕਹਿੰਦੇ ਇੱਕ ਪ੍ਰੋਟੋਕਾਲ ਆ।
ਭਗਵੰਤ ਮਾਨ ਦੀ। ਜੀ।
ਹਾਂਜੀ, ਭਗਵੰਤ ਮਾਨ ਜੀ ਕਹਿੰਦੇ ਇੱਕ ਪ੍ਰੋਟੋਕੋਲ ਆ। ਮੈਂ ਕਹਿੰਦੀ ਪ੍ਰੋਟੋਕੋਲ ਫਿਰ ਦੂਜੀਆਂ ਸਰਕਾਰਾਂ ਵੇਲੇ ਵੀ ਸੀ, ਕਹਿੰਦੇ ਜਹਾਜ਼ ਤੇ ਆਉਂਦੇ ਨੇ, ਹੁਣ ਖੁਦ ਜਹਾਜ਼ ਤੇ ਆਉਂਦੇ ਨੇ।
ਜੀ। ਜੀ।
ਸਾਡੇ ਪੰਜਾਬ ਦੇ ਪੈਸੇ ਨਾਲ ਜਿਹੜੇ ਕੇਜਰੀਵਾਲ ਜੀ ਨੂੰ ਜਹਾਜ਼ ਤੇ ਗੋਆ, ਗੁਜਰਾਤ ਪੰਜਾਬ ਦੇ ਪੈਸੇ ਨਾਲ ਜਾਂਦੇ ਨੇ, ਇੱਕ ਘੰਟੇ ਦੇ ਦਸ ਲੱਖ ਰੁਪਇਆ ਜੀ।
ਜੀ।
ਹੁਣ ਤੁਸੀਂ ਦੱਸੋ ਅੱਜ ਦੀ ਰਾਜਨੀਤੀ ਕਿੱਥੇ ਖੜੀ ਆ?
ਜੀ।
ਸਾਡੇ ਪੰਜਾਬ ਦੇ ਬੇਰੁਜ਼ਗਾਰ ਜਿਹੜੇ ਦੱਬੇ ਕੁਚਲੇ ਲੋਕ ਨੇ, ਉਹਨਾਂ ਦੇ ਸਿਰ ਤੇ ਰੱਖ ਕੇ ਰਾਜਨੀਤੀ ਕੀਤੀ ਜਾ ਰਹੀ ਹੈ, ਸਿਰ ਤੇ ਪੈਰ ਰੱਖ ਕੇ ਜੀ।
ਜੀ, ਕੇਜਰੀਵਾਲ ਨੇ ਤੁਹਾਨੂੰ ਮੂੰਹ ਬੋਲੀ ਭੈਣ ਕਦੋਂ ਕਿਹਾ ਸੀ? ਅਜਿਹਾ ਕਿਹੜਾ ਕਦਮ ਚੁੱਕਿਆ ਸੀ ਤੁਸੀਂ?
ਮੈਂ ਉਦੋਂ ਦੋ ਹਜ਼ਾਰ ਇੱਕੀ ਦੀ ਗੱਲ ਆ ਬਾਈ ਜੀ, ਮੈਂ ਉਦੋਂ ਪਾਣੀ ਟੈਂਕੀ ਤੇ ਬੈਠੀ ਸੀ, ਕਾਂਗਰਸ ਸਰਕਾਰ ਸੀ ਤੇ ਉਦੋਂ ਸੱਤਾ ਵਿੱਚ ਆਮ ਪਾਰਟੀ, ਆਪ ਪਾਰਟੀ ਆਈ ਨਹੀਂ ਸੀ, ਤੇ ਉਦੋਂ ਸਾਰੇ ਪੰਜਾਬ 'ਚ ਮੋਸਟਲੀ ਧਰਨੇ ਲੱਗੇ ਹੋਏ ਸੀ, ਸਾਰੇ ਹੀ ਵਰਗ ਦੇ ਧਰਨੇ ਲੱਗੇ ਹੋਏ ਸੀ ਸਾਰੇ ਜਥੇਬੰਦੀਆਂ ਦੇ, ਤੇ ਸਾਡੇ ਕੋਲ ਵੀ ਆਏ ਸੀ।
ਜੀ। ਜੀ। ਹਾਂਜੀ।
ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੂੰ ਮੇਰੀ ਮੂੰਹ ਬੋਲੀ ਭੈਣ ਆ, ਤੂੰ ਨੀਚੇ ਆ ਜਾ ਟੈਂਕੀ ਤੇ, ਵੀ ਸਾਡੀ ਸਰਕਾਰ ਆਉਣ ਤੇ ਅਸੀਂ ਤੁਹਾਡੀ ਭਰਤੀ ਕਰਾਂਗੇ।
ਇਹ ਕੇਜਰੀਵਾਲ ਦੇ ਸ਼ਬਦ ਸੀਗੇ।
ਹਾਂਜੀ, ਕਿ ਮੇਰੇ ਕੋਲ ਵੀਡੀਓ ਵੀ ਪਈਆਂ ਨੇ ਬਾਈ ਜੀ ਉਹ ਸਾਰੀਆਂ।
ਜੀ ਜੀ।
ਤੇ ਉਹਨਾਂ ਨੇ ਮੂੰਹ ਬੋਲੀ ਭੈਣ ਬੋਲਿਆ। ਦੇਖੋ, ਅੱਜ ਉਹ ਸਰਕਾਰ ਨੂੰ ਆਏ ਦੋ ਢਾਈ ਸਾਲ ਹੋ ਚੁੱਕੇ ਨੇ, ਨਾ ਇਹਨਾਂ ਨੂੰ ਭੈਣ ਯਾਦ ਆਈ, ਨਾ ਭੈਣ ਦੀ ਯਾਦ ਯਾਦ ਆਈ।
ਹੂੰ
ਇਹਨਾਂ ਨੇ ਇੱਕ ਇਮੋਸ਼ਨ ਸਟੰਟ ਖੇਡਿਆ ਤੇ ਹੋਰ ਤਾਂ ਛੱਡੋ ਗੱਲਾਂ, ਇਹਨਾਂ ਨੇ ਆ ਕੇ ਸਾਡੀ ਭਰਤੀ ਰੱਦ ਕਰਤੀ ਜਿਹੜੀ ਗਿਆਰਾਂ ਬਾਰਾਂ ਸਾਲ ਤੋਂ ਕੋਰਟ 'ਚ ਚੱਲ ਰਹੀ ਸੀ, ਜਦੋਂ ਕਿ ਦੋ ਹਜ਼ਾਰ ਬਾਈ 'ਚ ਕੋਰਟ 'ਚ ਅਸੀਂ ਕੇਸ ਜਿੱਤ ਗਏ।
ਜੀ।
ਜਦੋਂ ਕੇਜਰੀਵਾਲ ਜੀ ਸੱਤਾ 'ਚ ਆਏ, ਆਪ ਪਾਰਟੀ ਆਈ, ਉਦੋਂ ਅਸੀਂ ਜਿੱਤ ਗਏ।
ਜੀ।
ਇਹਨਾਂ ਦੇ ਮੀਤ ਹੇਅਰ ਨੇ ਆ ਕੇ ਸਾਡੀ ਭਰਤੀ ਰੱਦ ਕਰਤੀ।
ਜਿਹੜੀ ਈਟੀਟੀ ਦੀ ਸੀਗੀ?
ਨਹੀਂ ਜੀ, ਇਹ ਪੀਟੀ ਆ, ਪੀਟੀ ਛੇ ਸੌ ਛਿਆਲੀ ਪੀਟੀ ਦੋ ਹਜ਼ਾਰ ਗਿਆਰਾਂ 'ਚ ਭਰਤੀ ਆਈ ਸੀ ਬਾਈ ਜੀ।
ਪੀਟੀ ਹੈ, ਛੇ ਸੌ ਛਿਆਲੀ ਜੀ, ਉਹ ਰੱਦ ਕਰਤੀ ਇਹਨਾਂ ਨੇ।
ਹਾਂਜੀ, ਇਹ ਰੱਦ ਕਰਤੀ।
ਹੁਣ ਤੁਸੀਂ ਲੋਕ ਸਭਾ ਉਮੀਦਵਾਰ ਵੀ ਬਣਨ ਜਾ ਰਹੇ ਸੀ, ਕਾਗਜ਼ ਭਰੇ ਸੀ ਕਿਤੇ?
ਹਾਂਜੀ ਬਾਈ ਜੀ, ਅਸੀਂ ਕਾਗਜ਼ ਭਰ ਕੇ ਸੀ, ਚੌਦਾਂ ਮਈ ਨੂੰ ਮੈਂ ਕਰਕੇ ਆਈ ਹਾਂ ਤੇ ਉੱਥੋਂ ਉਹਨਾਂ ਨੇ ਕੁਝ ਕਮੀਆਂ ਪੇਸ਼ੀਆਂ ਦੱਸਤੀਆਂ, ਦੱਸਤੀ ਕੀਤੀਆਂ, ਕੱਢ ਦਿੱਤੀਆਂ।
ਜੀ। ਕਿਹੜੇ ਕਿਹੜੇ ਲੋਕ ਸਭਾ ਏਰੀਏ ਤੋਂ ਭਰੇ ਸੀ?
ਮੇਰੇ ਮੈਂ ਸੰਗਰੂਰ ਤੋਂ ਭਰੇ ਸੀ ਜੀ, ਆਜ਼ਾਦ ਉਮੀਦਵਾਰ 'ਚ ਜੀ, ਕਿਉਂਕਿ ਆਜ਼ਾਦ ਆ ਜੀ ਅਸੀਂ, ਕਿਸੇ ਦੇ ਵੀ ਗੁਲਾਮ ਨਹੀਂ ਹੈਗੇ।
ਜੀ, ਬਿਲਕੁਲ ਬਿਲਕੁਲ।
ਹਾਂਜੀ।
ਉਹ ਫਿਰ ਰਿਜੈਕਟ ਹੋ ਗਏ ਤੁਹਾਡੇ?
ਹਾਂਜੀ, ਮੇਰੇ ਕਾਗਜ਼ ਇਹਨਾਂ ਨੇ ਰਿਜੈਕਟ ਕਰਤੇ।
ਉਹ ਉਹਦੇ ਪਿੱਛੇ ਰਾਜਨੀਤਿਕ ਕਾਰਨ ਹੈ ਜਾਂ ਵਾਕਈ ਤੁਹਾਡੇ ਕਾਗਜ਼ਾਂ 'ਚ ਖਾਮੀ ਸੀਗੀ?
ਬਾਈ ਜੀ, ਅਸੀਂ ਵਕੀਲ ਤੋਂ ਭਰਾਏ ਸੀ ਕਾਗਜ਼ ਆਪਣੇ, ਅਸੀਂ ਪੇ ਕੀਤਾ ਉਹਨਾਂ ਨੂੰ।
ਜੀ ਜੀ।
ਤੇ ਜੇ ਹੁੰਦਾ ਕੋਈ ਗੱਲ, ਇਹ ਰਾਜਨੀਤਿਕ ਉਹ ਆ ਜੀ, ਕਿਉਂਕਿ ਦੇਖੋ ਇਹਨਾਂ ਨੇ ਕੋਈ ਨਾ ਕੋਈ ਬਹਾਨਾ ਕੱਟਣਾ ਸੀ, ਜਿੱਤਣਾ ਤਾਂ ਨਾ ਜਿੱਤਣਾ ਉਹ ਦੂਰ ਦੀ ਗੱਲ ਆ, ਬਟ ਇਹਨਾਂ ਨੂੰ ਪਤਾ ਵੀ ਕਿਤੇ ਨਾ ਕਿਤੇ ਸਾਡੀ ਵੋਟ ਤਾਂ ਖਰਾਬ ਹੋਊਗੀ ਜੇ ਅਸੀਂ ਘਰੋਂ ਨਿਕਲੇ ਬਾਹਰ।
ਹੂੰ ਹੂੰ ਹਾਂ ਹਾਂ।
ਤੇ ਹਾਂਜੀ
ਚੋਣਾਂ 'ਚ ਚੋਣਾਂ 'ਚ ਲੜਨ ਦਾ ਫੈਸਲਾ ਤੁਹਾਡਾ ਰਾਜਨੀਤਿਕ ਗੁੱਸਾ ਕੱਢਣ ਦਾ ਸੀ ਜਾਂ ਲੋਕ ਸਭਾ ਜਿਹੜੀ ਉਮੀਦਵਾਰੀ ਜਿੱਤ ਕੇ ਜਿਹੜੇ ਤੁਸੀਂ ਕਹਿੰਦੇ ਹੋ ਕਿ ਛੇ ਸੌ ਛਿਆਲੀ ਭਰਤੀ ਰੱਦ ਹੋ ਗਈ ਜਾਂ ਹੋਰ ਜਿੰਨੀਆਂ ਵੀ ਰਿਕਰੂਟਮੈਂਟਸ ਆਈਆਂ ਉਹਨਾਂ ਦੇ ਫਾਇਦੇ ਦੀ ਗੱਲ ਕਰਨੀ ਸੀ, ਜਾਂ ਵਾਕਈ ਉੱਥੇ ਉਹਦੇ ਏਰੀਏ 'ਚ ਜਾ ਕੇ ਭਗਵੰਤ ਮਾਨ ਨੂੰ ਠੋਕਣ ਦੀ ਸਲਾਹ ਸੀ?
ਬਾਈ ਜੀ ਦੇਖੋ, ਸਾਡਾ ਇੱਕ ਹੀ ਸੋਚ ਆ, ਮੇਰੀ ਅੱਜ ਵੀ ਉਹੀ ਸੋਚ ਆ ਤੇ ਕੱਲ ਵੀ ਉਹੀ ਸੋਚ ਸੀ ਕਿ ਜਿਹੜੀਆਂ ਸਰਕਾਰਾਂ ਸਾਡੇ ਨਾਲ ਆ ਕੇ ਇਦਾਂ ਕਰਦੀਆਂ ਨੇ, ਵਾਅਦਾ ਕਰਕੇ ਮੁੱਕਰਦੀਆਂ ਨੇ।
ਹੂੰ
ਸਾਡੇ ਮੈਂ ਕਹਿੰਦੀ ਬਿਆਲੀ ਹਜ਼ਾਰ ਨੌਕਰੀਆਂ ਦਾ ਵਾਅਦਾ ਕਰੀ ਸੀ, ਬਿਆਲੀ ਹਜ਼ਾਰ ਨੌਕਰੀਆਂ ਦੇਤੀਆਂ ਤੇ ਇੱਕ ਸੌ ਅਠਾਹਠ ਵਾਲੇ ਦੇਖ ਲਓ, ਉਹ ਕੁੜੀ ਟੈਂਕੀ ਤੇ ਬੈਠੀ ਆ ਪੁਲਿਸ ਮਹਿਕਮੇ ਦੇ ਨਾ, ਉਹ ਵੀ ਬੈਠੇ ਨੇ ਵੀ ਤੁਸੀਂ ਬਿਆਲੀ ਹਜ਼ਾਰ ਨੌਕਰੀ ਕਿਹੜੀ ਦਿੱਤੀਆਂ?
ਹੂੰ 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 ਹੂੰ
ਜਿਹੜੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ। ਮੈਂ ਸਿਰਫ ਉਹ ਨੌਜਵਾਨ ਪੀੜ੍ਹੀ ਨੂੰ ਜਗਾਉਣ ਲਈ ਕਹਿ ਰਹੀ ਹਾਂ ਕਿ ਜਦੋਂ ਆਪਾਂ ਨੂੰ ਆਪਣੀ ਥਾਂ ਤੇ ਨਹੀਂ ਭੇਜ ਰਹੀ ਸਰਕਾਰ, ਜਦੋਂ ਕਿ ਸਾਡੀ ਸਰਕਾਰ ਸਾਨੂੰ ਸਾਡੀ ਥਾਵਾਂ ਤੇ ਸਾਡੇ ਮੁਲਾਜ਼ਮ ਵਰਗ ਲਗਾ ਲਓ ਜਿਹੜੇ ਅਸੀਂ ਬੇਰੁਜ਼ਗਾਰ ਆ, ਸਾਡੀ ਜਿਹੜੀ ਪੋਸਟ ਬਣਦੀ ਸਾਨੂੰ ਉੱਥੇ ਨਹੀਂ ਭੇਜਿਆ ਜਾ ਰਿਹਾ ਤੇ ਸਾਡਾ ਹੱਕ ਬਣਦਾ ਸੀ ਇਹਨਾਂ ਦਾ ਆਪਣਾ ਹੱਕ ਲੈਣ ਲਈ ਇਹਨਾਂ ਦੀ ਕੁਰਸੀਆਂ ਤੇ ਅਟੈਕ ਕਰੀਏ।
ਹੂੰ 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 ਨਹੀਂ, ਉਹ ਤਾਂ ਫਿਰ ਇਸ਼ਤਿਹਾਰ ਦੇਈ ਜਾਂਦੇ, ਕਹਿੰਦੇ ਅਸੀਂ ਇੰਨੇ ਨੌਜਵਾਨ ਭਰਤੀ ਕੀਤੇ, ਇੰਨੇ ਮੁਲਾਜ਼ਮ ਅਸੀਂ ਪੱਕੇ ਕੀਤੇ, ਇੰਨੇ ਅਸੀਂ ਈਟੀਟੀ ਭਰਤੀ ਕੀਤੀ, ਇੰਨੀ ਮਾਸਟਰ, ਉਹ ਫਿਰ ਕਿਵੇਂ ਹੈ ਉਹਦੇ ਬਾਰੇ ਕਹੋ?
ਬਾਈ ਜੀ, ਤੁਸੀਂ ਉਹ ਬੰਦੇ ਸੁਣੇ ਨੇ, ਤੁਹਾਡੇ ਸਾਹਮਣੇ ਵੀਡੀਓ ਆਈ ਹੈ ਕਦੇ ਜਿਨ੍ਹਾਂ ਨੂੰ ਨੌਕਰੀ ਮਿਲ ਗਈ ਉਹਨਾਂ ਨੇ ਕਿਹਾ ਵੀ ਸਾਨੂੰ ਨੌਕਰੀ ਮਿਲ ਗਈ?
ਹੂੰ
ਜਿਨ੍ਹਾਂ ਨੂੰ ਜੁਆਇਨਿੰਗ ਲੈਟਰ ਦਿੱਤੇ ਨੇ ਉਹੀ ਕੁੜੀਆਂ ਮੁੰਡੇ ਅੱਜ ਧਰਨੇ ਲਾਈ ਜਾਂਦੇ, ਅੱਠ ਅੱਠ ਮਹੀਨੇ ਹੋ ਗਏ।
ਹੂੰ ਹੂੰ ਹੂੰ
ਜੇ ਬਿਆਲੀ ਹਜ਼ਾਰ ਦੀ ਗੱਲ ਕਰਦੇ, ਮੇਰੇ ਖਿਆਲ 'ਚ ਬਿਆਲੀ ਹਜ਼ਾਰ 'ਚ ਮੈਂ ਵੀ ਛੇ ਸੌ ਛਿਆਲੀ ਪੀਟੀਆਈ ਵਿੱਚ ਆਉਣਾ ਸੀ।
ਹੂੰ ਹੂੰ ਹੂੰ
ਮੈਂ ਕਹਿੰਦੀ ਹਾਂ ਤੁਸੀਂ ਬਿਆਲੀ ਹਜ਼ਾਰ ਤੁਹਾਡੀ ਗੱਲ ਵੱਡੀ ਕਰ ਦਿੰਦੇ ਅਸੀਂ, ਭਗਵੰਤ ਮਾਨ ਜੀ ਨੂੰ ਕਹਿੰਦੀ ਤੁਹਾਡੀ ਗੱਲ ਵੱਡੀ ਕਰਤੀ, ਤੁਸੀਂ ਨੌਕਰੀ ਦੇਤੀਆਂ, ਤੁਸੀਂ ਤੁਹਾਡੇ ਇੱਕ ਬੰਦੇ ਨੇ ਆ ਕੇ ਸ਼ੋਅ ਕੀਤਾ, ਦਸ ਬੰਦਿਆਂ ਨੇ ਕਿ ਸਾਨੂੰ ਨੌਕਰੀ ਮਿਲ ਗਈ, ਪਰ ਜਿਨ੍ਹਾਂ ਨੂੰ ਜੁਆਇਨਿੰਗ ਲੈਟਰ ਮਿਲ ਗਏ, ਸਟੇਸ਼ਨ ਮਿਲ ਗਏ, ਉਹੀ ਅੱਜ ਧਰਨੇ ਦੇਈ ਜਾਂਦੇ ਨੇ।
ਹੂੰ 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 ਹੂੰ
ਮੈਂ ਵੀ ਸਾਡੀ ਪੋਸਟਾਂ ਤੁਸੀਂ ਰੱਦ ਕਰਤੀਆਂ, ਮੈਂ ਵੀ ਚੀਕੀ ਜਾਂਦੀ ਹਾਂ।
ਹੂੰ ਹਾਂ ਹੂੰ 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 ਕਿਤੇ ਇਹਦੇ ਪਿੱਛੇ ਇਹ ਕਾਰਨ ਤਾਂ ਨਹੀਂ ਤੁਹਾਨੂੰ ਕਾਂਗਰਸ ਜਾਂ ਅਕਾਲੀ ਦਲ ਦੀ ਸਪੋਰਟ ਹੋਵੇ?
ਤੁਸੀਂ ਦੇਖੋ ਬਿਆਲੀ ਹਜ਼ਾਰ ਚੋਂ ਇੱਕ ਬੱਧਾ ਬੰਦਾ ਤਾਂ ਆ ਜੇ। ਬਾਈ ਜੀ, ਕਿਸੇ ਦੀ ਸਪੋਰਟ ਨਹੀਂ
ਤੁਸੀਂ ਤਾਂ ਹੀ ਆਮ ਆਦਮੀ ਦੇ ਵਿਰੁੱਧ ਜ਼ਿਆਦਾ ਬੋਲਦੇ ਹੋ।
ਬਾਈ ਜੀ ਦੇਖੋ, ਸਾਡੇ ਨਾਲ ਨਾ ਉਹਨਾਂ ਨੇ ਵਾਅਦੇ ਕੀਤੇ ਸੀ, ਨਾ ਆਮ ਪਾਰਟੀ, ਸੌਰੀ, ਨਾ ਕਾਂਗਰਸ ਨੇ ਵਾਅਦਾ ਕੀਤਾ ਸਾਡੇ ਨਾਲ, ਨਾ ਅਕਾਲੀਆਂ ਨੇ ਵਾਅਦਾ ਕੀਤਾ। ਬਟ ਕੀ ਸਾਡਾ ਕੇਸ ਕੋਰਟ 'ਚ ਚੱਲ ਰਿਹਾ ਸੀ ਦੋ ਹਜ਼ਾਰ ਗਿਆਰਾਂ ਤੇ। ਉਹਦੀ ਗੱਲ ਵੀ ਕੀ ਸੀ, ਮੈਂ ਦੱਸਦੀ ਹਾਂ। ਸਾਡਾ ਜਿਹੜਾ ਨੋਟੀਫਿਕੇਸ਼ਨ ਐ ਸੀ, ਅੱਜ ਤੱਕ ਜਿੰਨੀ ਵੀ ਭਰਤੀ ਹੋਈ, ਇੱਕ ਨੋਟੀਫਿਕੇਸ਼ਨ ਤੇ ਹੁੰਦੀ ਆ, ਜਿਹੜੀ ਆਪਣੀ ਐਡ ਆਉਂਦੀ ਆ, ਉਹਦੇ ਵਿੱਚ ਇਹ ਸੀ ਕਿ ਇਹਨਾਂ ਦੀ ਮੈਰਿਟ ਲਿਸਟ ਤੇ ਪਲੱਸ ਟੂ ਦੇ ਤੇ ਸੀਪੀਆਰ ਦੇ ਨੰਬਰ ਪਲੱਸ ਕਰਕੇ ਮੈਰਿਟ ਲਿਸਟ ਬਣਾਈ ਜਾਵੇ। ਤੇ ਜਿਹੜੇ ਸਿੱਖ ਉਹ ਆਪਣੇ ਕ੍ਰਿਸ਼ਨ ਕੁਮਾਰ ਸਕੱਤਰ ਸੀ, ਉਹ ਕਹਿੰਦੇ ਪੇਪਰ ਲੈਣਾ। ਸਾਡੀ ਗੱਲ ਇਹ ਸੀ ਕਿ ਸਾਡੀ ਜਿਹੜੀ ਐਡ ਆਈ ਉਹਦੇ ਅਕੋਰਡਿੰਗ ਭਰਤੀ ਕਰੋ, ਠੀਕ ਹੈ ਜੀ। ਅਕਾਲੀ ਤੇ ਕਾਂਗਰਸ ਵਾਲੇ ਸਾਡੀ ਭਰਤੀ ਰੱਦ ਨਹੀਂ ਹੋਈ, ਕੋਰਟ 'ਚ ਕੇਸ ਚੱਲਦਾ ਰਿਹਾ। ਜਦੋਂ ਕਿ ਅਸੀਂ ਕੋਰਟ 'ਚ ਕੇਸ ਜਿੱਤ ਗਏ ਦੋ ਹਜ਼ਾਰ ਬਾਈ 'ਚ, ਇੱਕੀ 'ਚ ਮੈਂ ਟੈਂਕੀ ਤੇ ਬੈਠੀ ਸੀ, ਕੇਜਰੀਵਾਲ ਜੀ ਬਾਈ 'ਚ ਆਏ ਸੀ ਮੇਰੇ ਕੋਲ, ਉਦੋਂ ਅਸੀਂ ਕੇਸ ਜਿੱਤ ਗਏ ਸੀ।
ਹੂੰ
ਤੇ ਇਹਨਾਂ ਨੇ ਜਿੱਤੀ ਹੋਈ ਭਰਤੀ ਉਹ ਰੱਦ ਕਰਤੀ।
ਹੂੰ ਹੂੰ
ਸਾਡਾ ਤਾਂ ਗੁੱਸਾ ਉਹ ਤੇ ਆਊਗਾ ਸਾਨੂੰ। ਚਲ ਮੈਂ ਕਹਿੰਦੀ ਆ ਚੰਗਾ ਜੇ ਉਹਨਾਂ ਨੇ ਨਹੀਂ ਕੀਤਾ ਤੇ ਇਹਨਾਂ ਤੇ ਜਮਾਂ ਹੀ ਸਾਡਾ ਚੁੱਲ੍ਹੇ 'ਚ ਪਾਣੀ ਪਾਤਾ, ਕਿਉਂਕਿ ਸਾਡੀ ਕਿਤੇ ਨਾ ਕਿਤੇ ਗਿਆਰਾਂ ਬਾਰਾਂ ਸਾਲਾਂ ਨੂੰ ਉਮੀਦ ਸੀ ਵੀ ਕੇਸ ਜਿੱਤਾਂਗੇ, ਸਾਡੀ ਭਰਤੀ ਹੋ ਜੂ।
ਹੂੰ
ਇਹਨਾਂ ਨੇ ਤਾਂ ਸਾਡੀ ਭਰਤੀ ਹੀ ਰੱਦ ਕਰਤੀ। ਇੱਕ ਪਾਸੇ ਕਹਿੰਦੇ ਸੱਤਰ ਸੱਤਰ ਸਾਲਾਂ ਦਾ ਤਾਣਾ ਬਾਣਾ ਉਲਝਿਆ ਪਿਆ। ਮੈਂ ਕਹਿੰਦੀ ਸੱਤਰ ਸਾਲਾਂ ਦਾ ਤੁਹਾਡਾ ਤਾਣਾ ਬਾਣਾ ਉਲਝਿਆ ਹੋਇਆ ਸਰਕਾਰਾਂ ਦੀ, ਚਲੋ ਦੂਜਿਆਂ ਦੀ ਕਮੀਆਂ ਕੱਢ ਦਿੰਦੇ ਆਪਾਂ। ਤੁਸੀਂ ਇਹ ਦੱਸੋ, ਦੂਜੇ ਸਾਲਾਂ ਤੇਰਾਂ ਚੌਦਾਂ ਸਾਲਾਂ ਚ ਉਹਨੇ ਸਾਡੀ ਭਰਤੀ 'ਚ ਕੀ ਹੋਇਆ, ਕੀ ਨਾ ਆਇਆ। ਅਪ੍ਰੈਲ 'ਚ ਤੁਹਾਡੀ ਸਰਕਾਰ ਬਣਦੀ ਆ, ਮਈ 'ਚ ਆ ਕੇ ਤੁਸੀਂ ਭਰਤੀ ਰੱਦ ਕਰ ਦਿੰਦੇ ਹੋ। ਤੁਹਾਨੂੰ ਕੀ ਪਤਾ, ਜਦੋਂ ਤੁਸੀਂ ਸਾਡੇ ਕੋਲ ਟੈਂਟ 'ਚ ਆ ਕੇ ਬੈਠਦੇ ਸੀ, ਜਦੋਂ ਮੈਂ ਟੈਂਕੀ ਤੇ ਬੈਠੀ ਸੀ ਤਿੰਨ ਮਹੀਨੇ, ਇਹਨਾਂ ਦਾ ਹਰ ਇੱਕ ਲੀਡਰ, ਕੈਬਨਿਟ ਮੰਤਰੀ ਸਾਡੇ ਕੋਲ ਆ ਕੇ ਬੈਠਦਾ ਸੀ। ਉਦੋਂ ਸਾਡੀ ਭਰਤੀ ਕਹਿੰਦੇ ਤੁਹਾਡੇ ਤੇ ਯਾਰ ਭਰਤੀ ਹੋਣੀ ਚਾਹੀਦੀ ਹੈ, ਇੱਕ ਨੰਬਰ ਦੀ ਭਰਤੀ ਹੈ ਤੁਹਾਡੀ, ਤੁਸੀਂ ਜੈਨੂਅਨ ਬੰਦੇ ਹੋ। ਤੇ ਜੇ ਉਹੀ ਜੈਨੂਅਨ ਬੰਦਿਆਂ ਦੀ ਭਰਤੀ ਰੱਦ ਕਰ ਦਿੰਦੇ ਨੇ, ਫਿਰ ਦੱਸੋ ਕੀ ਗੱਲ ਆ?
ਹੂੰ
ਜਿਹੜੀ ਭਰਤੀ ਸਾਡੀ ਰੱਦ ਹੋਈ, ਤੁਹਾਨੂੰ ਮੈਂ ਇੱਕ ਗੱਲ ਦੱਸਦੀ ਹਾਂ।
ਹੂੰ ਹੂੰ
ਜਿਹੜਾ ਵਕੀਲ ਸੀ ਸਾਡਾ ਗੁਰਵਿੰਦਰ ਗੈਰੀ, ਅੱਜ ਦੇ ਟਾਈਮ 'ਚ ਏਜੀ ਪੰਜਾਬ ਆ ਬਾਈ ਜੀ।
ਜੀ।
ਏਜੀ ਪੰਜਾਬ ਸਾਡੀ ਕੋਰਟ ਤਰੀਕ ਤੇ ਪਹੁੰਚਦਾ ਨਹੀਂ।
ਜੀ।
ਅਸੀਂ ਅੱਠ ਲੱਖ ਰੁਪਏ ਦਿੱਤਾਗਾ।
ਜੀ।
ਤੁਸੀਂ ਇਹ ਦੱਸੋ, ਜੇ ਤੁਹਾਡੇ 'ਚ ਕੁਆਲਿਟੀ ਆ ਤਾਂ ਤੁਹਾਨੂੰ ਏਜੀ ਪੰਜਾਬ ਬਣਾਇਆ, ਜੇ ਤੁਹਾਡੇ 'ਚ ਕੁਆਲਿਟੀ ਨਹੀਂ, ਤੁਸੀਂ ਉਹ ਵਕੀਲ ਹੀ ਕਹਾ ਦਿਓ ਜੇ ਤੁਹਾਨੂੰ ਆਪਦੀ ਹੀਅਰਿੰਗ ਨਹੀਂ ਪਤਾ ਵੀ ਮੈਂ ਕੋਰਟ 'ਚ ਪਹੁੰਚਣਾ।
ਬਿਲਕੁਲ। ਜੀ।
ਸਾਡੇ ਕੇਸ 'ਚ ਐਬਸੈਂਟ ਨੇ, ਬਹਿਸ ਨਹੀਂ ਕੀਤੀ, ਪਰ ਕੋਰਟ 'ਚ ਉਹਨਾਂ ਦੀ ਪ੍ਰੈਜ਼ੈਂਟ ਬੋਲ ਰਹੇ ਨੇ।
ਜੀ। ਜੀ।
ਮਤਲਬ ਕਿਤੇ ਨਾ ਕਿਤੇ ਉਹ ਵੀ ਵਿਕੇ ਨੇ ਸਰਕਾਰਾਂ ਨੇ।
ਜੀ। ਹੂੰ, ਹੂੰ।
ਤੇ ਗੁੱਸਾ ਕਿਉਂ ਨਾ ਹੋਵੇ? ਮੇਰੇ ਹਸਬੰਡ ਵੀ ਨਹੀਂ ਰਹੇ, ਮੇਰੇ ਕੁਝ ਵੀ ਨਹੀਂ ਰਿਹਾ, ਨਾ ਮੇਰਾ ਬੱਚਾ ਗਾ ਮੇਰੇ, ਮੈਂ ਕਿੱਥੇ ਜਾਵਾਂ, ਮੈਂ ਦੱਸੋ?
ਹੂੰ। ਹੂੰ।
ਕੋਈ ਮੇਰੀ ਪੇਕਿਆਂ ਵੱਲੋਂ ਬੈਕਬੋਨ ਵੀ ਸਟਰੋਂਗ ਨਹੀਂ ਕਿ ਮੈਨੂੰ ਕੋਈ ਪਿੱਛੋਂ ਸਪੋਰਟ ਹੋਵੇ। ਅੱਜ ਮੈਂ ਇੱਕ ਸਪੋਰਟਸ ਟੀਚਰ ਹਾਂ, ਮੈਂ ਇੱਕ ਸਪੋਰਟਸ ਕੁੜੀ ਹਾਂ, ਮੈਂ ਦਸ ਸਾਲ ਮੈਂ ਹੋਰ ਜੌਬ ਕਰ ਲੂੰ, ਬਾਕੀ ਦਾ ਜੀਵਨ ਮੇਰਾ ਕਿੱਥੇ ਜਾਊਗਾ?
ਹੂੰ ਓਕੇ।
ਕਿੱਥੇ ਹੈ ਨਾ ਦੱਸੋ, ਸੱਤ ਅੱਠ ਹਜ਼ਾਰ ਚ ਕਿਹੜੀ ਜ਼ਿੰਦਗੀ ਲੰਘਦੀ ਹੈ, ਕੀ ਗੁਜ਼ਾਰਾ ਕਰ ਲਾਂਗੇ ਅਸੀਂ?
ਹੂੰ
ਕਿਤੇ ਨਾ ਕਿਤੇ ਸਰਕਾਰਾਂ ਧੱਕਾ ਕਰ ਰਹੀਆਂ ਨੇ ਤੇ ਸਾਨੂੰ ਜਾਗਣ ਦੀ ਲੋੜ ਆ, ਕਿਉਂਕਿ ਝੂਠ ਨਾ ਬੋਲੋ, ਜਿਹੜੇ ਤੁਸੀਂ ਵਾਅਦੇ ਕੀਤੇ ਉਹ ਤਾਂ ਪੂਰੇ ਕਰੋ। ਮੇਰੀ ਤੇ ਹੀ ਮੰਗ ਆ।
ਹਾਂ, ਮੈਂ ਇੱਕ ਗੱਲ ਇਹ ਕਹਿਣਾ ਚਾਹੁੰਦਾ ਸੀ, ਦੋ ਹਜ਼ਾਰ ਗਿਆਰਾਂ ਦੇ ਵਿੱਚ ਤਾਂ ਬਾਦਲ ਸਰਕਾਰ ਸੀਗੀ।
ਹਾਂਜੀ।
ਕਿਵੇਂ ਨਾ ਕਿਵੇਂ ਨੋਟੀਫਿਕੇਸ਼ਨ ਜਦੋਂ ਕੱਢਿਆ ਜਾਂ ਤਾਂ ਉਹਦੇ ਵਿੱਚ ਖਾਮੀਆਂ ਹੋਣਗੀਆਂ। ਫਿਰ ਪੰਜ ਸਾਲ ਕਾਂਗਰਸ ਦੀ ਵੀ ਰਹੀ ਹੈ, ਤੇ ਹੁਣ ਤੁਸੀਂ ਅਹ, ਆਮ ਆਦਮੀ ਤੇ ਇੰਨਾ ਵਿਰੋਧ ਕਿਉਂ ਕਰ ਰਹੇ ਹੋ? ਕਸੂਰਵਾਰ ਤਾਂ ਉਹਨਾਂ ਉਹ ਵੀ ਹੋਣਗੇ ਕਿਤੇ।
ਬਾਈ ਜੀ ਦੇਖੋ, ਅਸੀਂ ਤਾਂ ਉਹਨਾਂ ਨੂੰ ਚੰਗਾ ਕਹਿ ਹੀ ਨਹੀਂ ਰਹੇ, ਮੈਂ ਤਾਂ ਇੱਕ ਵਾਰ ਨਹੀਂ ਕਿਹਾ, ਪਰ ਅਸੀਂ ਇਹ ਕਹਿੰਦੇ ਕਿ ਸਾਡੀ ਭਰਤੀ ਜਦੋਂ ਅਕਾਲੀਆਂ ਵੇਲੇ ਨਿਕਲੀ ਸੀ, ਅਸੀਂ ਉਦੋਂ ਵੀ ਧਰਨਾ ਲਾ ਕੇ ਹੀ ਭਰਤੀ ਨਿਕਲੀ ਸੀ ਸਾਡੀ, ਹਨਾ? ਤੇ ਲੰਬੀ ਸਾਡਾ ਪ੍ਰੋ- ਅਹ ਧਰਨਾ ਚੱਲਿਆ ਸੀ ਲੰਬੇ ਟਾਈਮ ਤੱਕ, ਸਾਡੀ ਭਰਤੀ ਉਦੋਂ ਆਈ ਆ। ਕਹਿਣ ਦਾ ਮੇਰਾ ਮਤਲਬ ਸਿਰਫ ਇੰਨਾ ਹੈਗਾ ਵੀ ਭਰਤੀ ਸਾਡੀ ਜਦੋਂ ਉਦੋਂ ਆਈ ਹੈ, ਕ੍ਰਿਸ਼ਨ ਕੁਮਾਰ ਸਕੱਤਰ ਨੇ ਸਾਨੂੰ ਕਿ ਪੇਪਰ ਲੈਣਾ, ਸਾਡਾ ਉਹਦੇ ਬੇਸ ਤੇ ਹੀ ਕੇਸ ਚੱਲਦਾ ਰਿਹਾ। ਜਦੋਂ ਅਸੀਂ ਉਹ ਕੇਸ ਜਿੱਤ ਗਏ, ਭਰਤੀ ਤੇ ਇਹਨਾਂ ਨੇ ਰੱਦ ਕੀਤੀ ਆ। ਸਰਕਾਰਾਂ ਨੋਟੀਫਿਕੇਸ਼ਨ ਕਰਦੇ, ਕਿਉਂਕਿ ਨੋਟੀਫਿਕੇਸ਼ਨ ਜੇ ਭਰਤੀ ਕੁਝ ਵੀ ਹੁੰਦਾ ਤੇ ਇੰਨਾ ਲੰਬਾ ਕੇਸ ਨਹੀਂ ਚੱਲਣਾ ਸੀ। ਉਹ ਨੋਟੀਫਿਕੇਸ਼ਨ ਕੈਨਸਲ ਹੋ ਜਾਂਦਾ ਵੀਰੇ, ਉਹ ਕੈਨਸਲ ਕਿਉਂ ਨਹੀਂ ਹੋਇਆ? ਤੇ ਇੱਕ ਪਾਸੇ ਕਹਿੰਦੇ ਅਠਾਰਾਂ ਚ ਕੇਡਰ ਖਤਮ ਹੋ ਗਿਆ, ਕੇਡਰ ਖਤਮ ਹੋ ਗਿਆ, ਅੱਜ ਤੱਕ ਪੇਸ਼ ਕਿਉਂ ਨਹੀਂ ਪੇਸ਼ ਕਿਉਂ ਨਹੀਂ ਕੀਤਾ ਗਿਆ? ਕਹਿੰਦੇ ਗੱਲਾਂ ਨੇ ਸਾਨੂੰ ਨਾ ਤਾਂ ਅਸੀਂ ਉਹਨਾਂ ਨੂੰ ਵੀ ਵਾਹਵਾ ਨਹੀਂ ਕਰਦੇ ਕਿ ਕਿਉਂਕਿ ਸਾਡੇ ਲਈ ਕਿਸੇ ਨੇ ਚੰਗਾ ਨਹੀਂ ਕੀਤਾ, ਪਰ ਅਸੀਂ ਉਹਨਾਂ ਨੂੰ ਇਸ ਲਈ ਚੰਗਾ ਮਾੜਾ ਨਹੀਂ ਬੋਲਦੇ ਕਿਉਂਕਿ ਉਹਨਾਂ ਨੇ ਸਾਡੀ ਭਰਤੀ ਜੇ ਭਰਤੀ ਕੀਤੀ ਨਹੀਂ ਪਰ ਰੱਦ ਵੀ ਨਹੀਂ ਕੀਤੀ, ਕਿਉਂਕਿ ਕਿਤੇ ਨਾ ਕਿਤੇ ਇੱਕ ਬੰਦੇ ਨੂੰ ਉਮੀਦ ਹੁੰਦੀ ਹੈ ਬਾਈ ਜੀ।
ਮੌਕਾ ਤਾਂ ਦਿੱਤਾ ਉਹਨਾਂ ਨੇ।
ਹਾਂ, ਹੁਣ ਆਪਾਂ ਇੱਕ ਸੰਘਰਸ਼ ਕਰਦੇ ਹਾਂ, ਆਪਾਂ ਨੂੰ ਹੁੰਦਾ ਵੀ ਚੱਲ ਕਿਤੇ ਨਾ ਕਿਤੇ ਜਿੱਤਾਂਗੇ। ਹਰ ਕਿਸੇ ਨੂੰ ਹੁੰਦਾ, ਜੇ ਆਪਾਂ ਪੜ੍ਹਦੇ ਹਾਂ, ਕੁਝ ਵੀ ਕਰਦੇ, ਆਪਾਂ ਨੂੰ ਹੁੰਦਾ ਵੀ ਕਿਤੇ ਨਾ ਕਿਤੇ ਲੱਗਾਂਗੇ। ਸਾਨੂੰ ਕਿਤੇ ਨਾ ਕਿਤੇ ਉਮੀਦ ਸੀ, ਇਹਨਾਂ ਤੁਹਾਡੀ ਆ ਕੇ ਉਮੀਦ ਹੀ ਖਤਮ ਕਰਤੀ, ਸਾਨੂੰ ਤਾਂ ਦੁੱਖ ਹੈ ਨਾ, ਇਸੇ ਕਰਕੇ ਵਿਰੋਧ ਕਰਦੇ ਹਾਂ।
ਇੱਕ ਨਾ ਈਟੀਟੀ ਦੀਆਂ ਦੋ ਭਰਤੀਆਂ ਲਮਕੀ ਜਾਂਦੀਆਂ ਤੁਹਾਡੇ ਧਿਆਨ ਚ ਹੋਵੇ। ਇੱਕ ਤਾਂ ਤੇਈ ਸੌ ਚੌਂਹਠ ਸਮਥਿੰਗ, ਜੇ ਮੈਂ ਗਲਤ ਨਾ ਫਿਗਰ ਬੋਲਾਂ।
ਹਾਂਜੀ, ਮੈਨੂੰ ਪਤਾ। ਨਹੀਂ, ਸਹੀ ਗੱਲ ਆ।
ਇੱਕ ਉਨਾਹਠ ਸੌ ਸਮਥਿੰਗ ਹੈ, ਉਨਾਹਠ ਸੌ ਪੈਂਤੀ ਜਾਂ ਸਮਥਿੰਗ, ਉਹਨਾਂ ਦਾ ਵੀ ਕੋਈ ਸਰਕਾਰ ਨੇ ਕੋਈ ਸਿਰਾ ਨਹੀਂ ਲਾਇਆ, ਉਹਦੇ ਬਾਰੇ ਕੀ ਕਹੋਗੇ?
ਬਾਈ ਜੀ, ਮੇਰੀ ਇੱਕ ਗੱਲ ਸੁਣੋ, ਸਾਰੀਆਂ ਭਰਤੀਆਂ ਕਿਉਂ ਲਮਕਦੀਆਂ ਨੇ? ਸਰਕਾਰਾਂ ਭਰਤੀਆਂ ਕੱਢਦੇ ਨੇ, ਜਿਹੜੇ ਅਫਸਰ ਨੇ ਡਿਪਾਰਟਮੈਂਟ ਦੇ, education ਬੋਰਡ ਦੇ, ਉਹੀ ਭਰਤੀਆਂ ਕੱਢਦੇ ਨੇ, ਉੱਥੇ ਹੀ ਨੋਟੀਫਿਕੇਸ਼ਨ ਨਿਕਲਦੇ ਨੇ। ਤੁਸੀਂ ਪੇਪਰ ਕੈਨਸਲ ਹੋ ਜਾਂਦੇ, ਪੇਪਰ ਲੀਕ ਕਿੱਥੋਂ ਹੋ ਜਾਂਦੇ ਨੇ? ਤੁਸੀਂ, ਮੈਂ ਤਾਂ ਲੀਕ ਕਰਦੀ ਨਹੀਂ ਪੇਪਰ, ਮੈਂ ਗੱਲ ਚੇਂਜ ਕਰਨੀ ਕਰ ਰਹੀ। ਪੇਪਰ ਕਿਉਂ ਲੀਕ ਹੁੰਦੇ? ਤੁਹਾਡੇ ਡਿਪਾਰਟਮੈਂਟ ਚੋਂ, ਸਿੱਖਿਆ education ਬੋਰਡ 'ਚ ਪੇਪਰ ਲੀਕ ਹੋ ਜਾਂਦੇ, ਤੁਸੀਂ ਬੰਦੇ ਕਰਦੇ ਹੋ।
ਪੇਪਰ ਲੀਕ ਹੋਣ ਤੇ ਸਵਾਲ ਹੈ ਇੱਕ।
ਹਾਂਜੀ।
ਇੱਕ ਪ੍ਰੋਫੈਸਰਾਂ ਦੀ ਭਰਤੀ ਆਈ ਸੀ ਪਿੱਛੇ ਜੇ, ਉਹ ਪੇਪਰ ਲੀਕ ਹੋਇਆ ਸੀ।
ਹਾਂਜੀ, ਕੌਣ ਕਰਦਾ ਮੈਨੂੰ ਦੱਸੋ ਸਹੀ। ਆਪਾਂ ਜਾਂ ਆਪਣੇ ਕੋਈ, ਮੈਂ ਕਹਿੰਦੀ ਜਿਹੜੇ ਪੇਪਰ ਦੇਣ ਵਾਲੇ ਉਹਨਾਂ ਬੰਦਿਆਂ ਦੀ ਇੰਨੀ ਹਿੰਮਤ ਨਹੀਂ ਹੁੰਦੀ ਕਿ ਪੇਪਰ ਲੀਕ, ਤੁਹਾਡੇ ਆਫਿਸ 'ਚ ਪੇਪਰ ਲੀਕ ਹੁੰਦੇ, education ਬੋਰਡ 'ਚ ਜਿੱਥੋਂ ਪੇਪਰ ਬਣਦਾਗਾ, ਜਿਹੜੀ ਭਰਤੀ ਨਿਕਲਦੀ ਹੈ, ਨੋਟੀਫਿਕੇਸ਼ਨ ਨਿਕਲਦਾ, ਜੇ ਨੋਟੀਫਿਕੇਸ਼ਨ ਗਲਤੀ ਹੈ ਤੁਸੀਂ ਕਰਦੇ ਹੋ, ਤੁਸੀਂ ਨੋਟੀਫਿਕੇਸ਼ਨ ਦੇ ਦਾਨੇ, ਤੁਹਾਡਾ ਕੀ ਹੱਕ ਆ ਵੀ ਤੁਸੀਂ ਸਾਡੇ ਦੋ ਹਜ਼ਾਰ ਗਿਆਰਾਂ 'ਚ ਭਰਤੀ ਕੱਢ ਕੇ ਦੋ ਹਜ਼ਾਰ ਚੌਵੀ 'ਚ ਰੱਦ ਕਰ ਦਿਓ? ਸਾਢੇ ਤੇਰਾਂ ਸਾਲ ਗਏ, ਸਾਡੀ ਜ਼ਿੰਦਗੀ ਤੇਰਾਂ ਸਾਲ ਦਾ ਹਿਸਾਬ ਦੇ ਦਿਓ, ਅਸੀਂ ਚੁੱਪ ਹੋ ਕੇ ਬੈਠ ਜਾਂਗੇ। ਅਸੀਂ ਕਿੱਥੇ ਜਾਈਏ? ਅਸੀਂ ਓਵਰੇਜ ਹੋ ਚੁੱਕੇ ਹਾਂ, ਕਿਤੇ ਅਪਲਾਈ ਨਹੀਂ ਕਰ ਸਕਦੇ, ਅਸੀਂ ਕਿੱਥੇ ਜਾਈਏ?
ਹੁਣ ਤੁਸੀਂ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੱਸਤੀ, ਕਾਂਗਰਸ ਦੀ ਵੀ ਦੱਸਤੀ, ਸ਼੍ਰੋਮਣੀ ਅਕਾਲੀ ਦਲ ਦੀ ਵੀ ਦੱਸਤੀ, ਹੁਣ ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦਵੋਗੇ?
ਹਾਂਜੀ।
ਲੋਕ ਕਿਹੜੀ ਪਾਰਟੀ ਨੂੰ ਚੁਣਨ?
ਮੈਂ ਤਾਂ ਲੋਕਾਂ ਨੂੰ ਇਹ ਕਹਿੰਦੀ ਬਾਈ ਜੀ, ਜਦੋਂ ਸਰਕਾਰਾਂ ਆਉਂਦੀਆਂ ਨੇ ਇਹਨਾਂ ਨੂੰ ਭਗਤ ਸਿੰਘ ਯਾਦ ਆ ਜਾਂਦਾਗਾ, ਠੀਕ ਹੈ, ਬਾਬਾ ਅੰਬੇਦਕਰ ਜੀ ਯਾਦ ਆਉਂਦੇ ਨੇ, ਆਪਾਂ ਗਰੀਬ ਲੋਕ ਯਾਦ ਆਉਂਦੇ, ਬੇਰੁਜ਼ਗਾਰ ਜਨਤਾ ਯਾਦ ਆਉਂਦੀ ਹੈ, ਜਥੇਬੰਦੀਆਂ ਸਾਰੀਆਂ ਯਾਦ ਆ ਜਾਂਦੀਆਂ। ਪੰਜਾਬ 'ਚ ਇਹ ਹੋ ਰਿਹਾ, ਪੰਜਾਬ ਦਾ ਪੈਸਾ ਕਿੱਥੇ ਜਾ ਰਿਹਾ, ਪੰਜਾਬ ਗੁਲਾਮ ਹੋ ਗਿਆ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਜਾਂਦੀ ਆ। ਉਸ ਤੋਂ ਪਹਿਲਾਂ ਮੈਂ ਕਹਿੰਦੀ ਪੂਰੇ ਪੰਜ ਸਾਲ ਦੀ ਸਰਕਾਰ ਰਹਿੰਦੀ ਆ, ਉਹਦੇ ਵਿੱਚ ਕੋਈ ਗੱਲ ਹੁੰਦੀ ਆ? ਗੱਲ ਜੇ ਚੱਲ ਵੀ ਪਊਗੀ ਮੁੱਦਿਆਂ 'ਚ, ਮੀਟਿੰਗਾਂ 'ਚ ਚੱਲ ਪਾਉਂਦੀ ਆ, ਉਹਨਾਂ ਤੇ ਵਰਕ ਹੁੰਦਾਗਾ। ਇੰਨੇ ਸਾਲਾਂ ਤੋਂ ਸਰਕਾਰਾਂ ਆਉਂਦੀਆਂ ਰਹੀਆਂ ਨੇ, ਇਹ ਸਿਰਫ ਇੱਕ ਇਮੋਸ਼ਨਲ ਸਟੰਟ ਕਰਦੇ ਨੇ। ਪਹਿਲਾਂ ਚੱਲ ਮੰਨਦੀ ਉਦੋਂ ਫੋਨ ਨਹੀਂ ਹੁੰਦੇ ਸੀ, ਇੰਨੀ ਆਪਾਂ ਅਪਡੇਟ ਲੋਕ ਨਹੀਂ ਸੀ, ਇੰਨੇ ਆਪਾਂ ਐਡਵਾਂਸ ਨਹੀਂ ਸੀ, ਪਰ ਆਪਾਂ ਹੁਣ ਐਡਵਾਂਸ ਹੋ ਚੁੱਕੇ ਨੇ, ਆਪਣੇ ਕੋਲ ਪਲ ਪਲ ਦੀ ਖਬਰ ਆਉਂਦੀ ਹੈ। ਜੇ ਆਪਾਂ ਹੁਣ ਵੀ ਜਾਗਰੂਕ ਨਾ ਹੋਵਾਂਗੇ, ਮੈਂ ਕਹਿੰਦੀ ਫਿੱਟੇ ਮੂੰਹ ਲਾਹਨਤ ਆਪਣੇ ਤੇ।
ਜੇ ਆਪਣਾ ਆਪਣਾ ਹੱਕ ਅੱਜ ਵੀ ਆਪਾਂ ਨੌਜਵਾਨ ਕੁੜੀਆਂ ਮੁੰਡੇ ਨਹੀਂ ਮੰਗਦੇ, ਆਪਣੇ ਫਿੱਟੇ ਮੂੰਹ ਲਾਨਤ। ਆਪਣੇ ਹੱਥ 'ਚ ਜਿਹੜੇ ਮਹਿੰਗੇ ਫੋਨ ਚੱਕਣ ਦਾ ਕੋਈ ਹੱਕ ਨਹੀਂ ਹੈਗਾ। ਜੇ ਆਪਾਂ ਫੋਨ 'ਚ ਦੇਖ ਕੇ ਚੰਗੀ ਚੀਜ਼ ਨੂੰ ਫੋਲੋ ਨਹੀਂ ਕਰਾਂਗੇ ਤੇ ਉਸ ਤੇ ਆਪਣੇ ਹੱਕ ਮੰਗਣ ਲਈ ਸਰਕਾਰਾਂ ਦੇ ਮੂਹਰੇ ਨਹੀਂ ਬੋਲਾਂਗੇ। ਭਗਵੰਤ ਮਾਨ ਜੀ ਨੇ ਕਿਹਾ ਸੀ ਅ ਵੀ ਤੁਸੀਂ ਸਰਕਾਰਾਂ ਮੂਹਰੇ ਬੋਲੋ, ਲੀਡਰਾਂ ਮੂਹਰੇ ਬੋਲੋ, ਆਪਣਾ ਹੱਕ ਮੰਗੋ। ਇਹਨਾਂ ਨੇ ਆਪਾਂ ਨੂੰ ਕਿਹਾ ਸੀ ਨਾ ਸ- ਸੱਤਾ ਵਿੱਚ।
ਉਹ ਤਾਂ ਆਮ ਆਦਮੀ ਵਾਲੇ ਹੁਣ ਵੀ ਕਹਿੰਦੇ ਆ, ਜਿਹੜੇ ਨਾ ਲੋਕ ਸਭਾ ਉਮੀਦਵਾਰ ਆਪਣੇ ਗੁਰਮੀਤ ਖੁੱਡੀਆਂ, ਉਹਨਾਂ ਨਾਲ ਗੁਰਪ੍ਰੀਤ ਸਿੰਘ ਬਣਾਵਾਲੀ ਕੱਲ ਮੈਂ ਮਿਲਿਆ, ਉਹ ਕਹਿੰਦੇ ਅਸੀਂ ਤਾਂ ਮਾਈਕ ਫੜਾ ਦਿੰਨੇ ਆ ਲੋਕਾਂ ਨੂੰ ਵੀ ਦੱਸੋ।
ਹਾਂ। ਮੈਂ ਕਹਿੰਦੀ ਹੁਣ ਮਾਈਕ ਫੜਾਉਂਦੇ ਆ, ਮੈਨੂੰ ਕਦੋਂ ਮਿਲਣੇ?
ਹੂੰ।
ਸਾਡੇ ਹੋਰ ਜਥੇਬੰਦੀਆਂ ਮਿਲਦੀਆਂ ਸੀ ਧਰਨੇ, ਜਦੋਂ ਇਹਨਾਂ ਦੀ ਕੋਈ ਮੀਟਿੰਗ ਹੁੰਦੀ ਆ, ਅਸੀਂ ਜਾਣਦੇ ਆ ਸਿਰਫ ਇੱਕ ਸ਼ਾਂਤੀਮਈ ਇੱਕ ਇਹਨਾਂ ਨਾਲ ਗੱਲ ਕਰਨੀ।
ਹੂੰ। ਹੂੰ।
ਸਾਨੂੰ ਕਿਤੇ ਮੀਟਿੰਗ ਦਿੱਤੀ ਆ?
ਧਰਨੇ ਤੇ ਲਾਠੀ ਚਾਰਜ ਹੋਇਆ ਕਦੇ?
ਵਾਧੂ ਬਾਈ ਜੀ, ਚੁੰਨੀਆਂ ਤੱਕ ਲੈ ਜਾਂਦੀ ਸਿਰ ਤੋਂ, ਸਾਡੀ ਕੁੜੀਆਂ ਦੇ ਕੱਪੜੇ ਤੱਕ ਫੜ ਜਾਂਦੇ, ਕੁੜੀਆਂ ਦੇ ਕੱਪੜੇ ਫੜਨੇ ਕਿੱਥੋਂ ਕਰਾਂਦੇ ਪ੍ਰਸ਼ਾਸਨ? ਅਸੀਂ ਪ੍ਰਸ਼ਾਸਨ ਨੂੰ ਕਿਉਂ ਮਾੜਾ ਕਹੀਏ? ਉਹ ਤਾਂ ਵਿਚਾਰੇ ਕਠਪੁਤਲੀ ਨੇ।
ਹੂੰ।
ਅਸੀਂ ਉਹਨਾਂ ਨੂੰ ਕਿਉਂ ਕਹੀਏ? ਉਹ ਤਾਂ ਛੇ ਛੇ ਫੁੱਟ ਦੇ ਗੱਭਰੂ ਜਵਾਨ ਵਿਚਾਰੇ ਪੁਲਾਂ ਦੇ ਥੱਲੇ ਸੜੀ ਜਾਂਦੇ ਧੁੱਪੇ ਜਦੋਂ ਇਹਨਾਂ ਨੇ ਲੰਘਣਾ ਹੁੰਦਾਗਾ। ਸਾਡੀ ਸਰਕਾਰ ਹੀ ਏਡੀਆਂ ਮਾੜੀਆਂ ਨੇ। ਇਹ ਤਾਂ ਕਹਿਣ ਦੀ ਗੱਲਾਂ ਜੇ ਅਸੀਂ ਮਾਈਕ ਫੜਾ ਦਨੇ। ਜਦੋਂ ਸਾਡੇ ਆ ਖੇੜੇ ਲੋ- ਅਹ ਖੇਡ ਇੰਡੀਆ ਮੈਂ ਉਹ ਆ ਚੱਲਿਆ ਸੀ, ਟੂਰਨਾਮੈਂਟ ਹੋ ਰਹੀ ਸੀ ਗੇਮਾਂ, ਮੈਂ ਵੀ ਪਾਰਟਿਸਿਪੇਟ ਕੀਤਾ ਸੀ, ਮੈਂ ਵੀ ਪਾਰਟਿਸਿਪੇਟ ਕੀਤਾ, ਮੇਰੀ ਪੋਜੀਸ਼ਨ ਵੀ ਆਈ ਥਰਡ ਰੈਸਲਿੰਗ ਚੋਂ, ਤੇ ਮੈਂ ਇੱਥੋਂ ਮਿਲੀ, ਮੈਨੂੰ ਮਿਲੇ ਨਹੀਂ, ਮੇਰੇ ਨਾਲ ਗੱਲ ਨਹੀਂ ਕੀਤੀ ਗੁਰਪ੍ਰੀਤ ਬਨਾਲੀ ਨੇ।
ਓਕੇ।
ਜਦੋਂ ਮੈਂ ਕਿਹਾ ਬਾਈ ਜੀ ਮੈਂ ਸ਼ਿੱਪੀ ਸ਼ਰਮਾ ਛੇ ਸੌ ਛਿਆਲੀ ਪੀਟੀ ਕੇਜਰੀਵਾਲ ਦੀ ਮੂੰਹ ਬੋਲੀ ਭੈਣ, ਕਹਿੰਦੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਕਰਦੇ। ਬਾਈ ਜੀ ਤਾਂ ਕਹਿਣ ਦੇ ਗੱਲਾਂ ਨੇ, ਹੁਣ ਵੋਟਾਂ ਦਾ ਟਾਈਮ ਆ, ਹੁਣ ਤਾਂ ਸਭ ਕੁਝ ਕਹਿਣਗੇ। ਦੋ ਸੌਰੀ ਦੋ ਦੋ ਸਾਲ ਹੋ ਚੁੱਕੇ ਨੇ ਸਰਕਾਰ ਨੂੰ, ਛੱਤੀ ਮੀਟਿੰਗਾਂ ਮਿਲ ਗਈਆਂ ਭਗਵੰਤ ਮਾਨ ਜੀ ਦੀਆਂ, ਹੋਰ ਮ- ਮੰਤਰੀਆਂ ਦੀਆਂ, ਕੋਈ ਉੱਥੇ ਮਿਲੇ ਨਹੀਂ। ਸਾਡੀ ਮੀਟਿੰਗ ਕੈਂਸਲ ਹੋ ਜਾਂਦੀ ਹੈ, ਜਾ ਕੇ ਹੋਰ ਕਿਸੇ ਨੂੰ ਮਿਲੋ। ਕਿਤੇ ਮਿਲੇ ਨੇ? ਪਹਿਲਾਂ ਵਾਲੇ ਮੰਤਰੀ ਕਮ ਸੇ ਕਮ ਮਿਲ ਤਾਂ ਲੈਂਦੇ ਸੀ, ਚਾਹੇ ਕਰਦੇ ਸੀ। ਅਸੀਂ ਤਾਂ ਉਹਨਾਂ ਨੂੰ ਵੀ ਚੰਗਾ ਨਹੀਂ ਕਹਿ ਰਹੇ, ਪਰ ਮੈਂ ਕਹਿੰਦੀ ਜਿਹੜੇ ਹਾਲਾਤ ਪੰਜਾਬ ਦੇ ਇਹ ਘਰ ਤੇ ਉਹਨਾਂ ਨੂੰ ਚੰਗਾ ਕਹਾਤਾ ਕਹਿ ਰਹੇ ਨੇ, ਤੁਸੀਂ ਵੀ ਸੁਣਿਆ ਹੋਗਾ ਲੋਕਾਂ ਨੂੰ।
ਹੂੰ। ਇੱਕ ਗੱਲ ਹੋਰ, ਤੁਸੀਂ ਪੜ੍ਹੇ ਲਿਖੇ ਹੋ, ਇੱਕ ਨਾ ਜਿਹੜਾ ਪਾਠਕ੍ਰਮ ਆਪਣਾ ਕਰਿਕੂਲਮ, ਉਹਦੇ ਵਿੱਚ ਕੋਈ ਚੇਂਜ ਕਰਨ ਦੀ ਕੋਈ ਲੱਗਦਾ ਲੋੜ ਹੈ ਕਿ ਲੋਕ ਇੰਨੇ ਬੇਰੁਜ਼ਗਾਰ ਨਾ ਹੋਣ, ਰੁਜ਼ਗਾਰ ਮਿਲ ਸਕੇ, ਕਿੱਤਾ ਮੁਖੀ ਕੋਰਸ ਜੇ ਪ੍ਰੋਵਾਈਡ ਕਰਾਵੇ ਸਰਕਾਰ?
ਹਾਂਜੀ। ਬਾਈ ਜੀ ਤੁਸੀਂ ਆ ਦੇਖੋ, ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੇ ਕਾਲਜ ਯੂਨੀਵਰਸਿਟੀਆਂ 'ਚ ਕੋਰਸ ਆਪਾਂ ਕਰਵਾ ਦਨੇ ਆ, ਇੱਕ ਤਾਂ ਸਭ ਤੋਂ ਵੱਡੀ ਮੰਦਭਾਗੀ ਮੈਂ ਗੱਲ ਇਹ ਕਹੂੰਗੀ, ਲੁਧਿਆਣਾ ਲਾ ਲਓ, ਚੰਡੀਗੜ੍ਹ ਲਾ ਲਓ, ਵੱਡੇ ਸ਼ਹਿਰਾਂ 'ਚ ਕੋਈ ਫੈਕਟਰੀਆਂ, ਕਾਰਖਾਨੇ ਲਾ ਲਓ, ਬਹੁਤ ਨੇ, ਪਰ ਜਿਹੜਾ ਆਪਣਾ ਇੰਨਾ ਕੁ ਏਰੀਆ ਲਾ ਲਓ, ਕੋਈ ਹੈ ਨਹੀਂ ਰੁਜ਼ਗਾਰ।
ਹੂੰ।
ਬੰਦਾ Mansa ਵਾਲੀ ਸਾਈਡ ਲਾ ਲਓ, ਬਠਿੰਡਾ ਲਾ ਲਓ, ਪਟਿਆਲੇ ਲਾ ਲਓ, ਕੋਈ ਮਾੜਾ ਮੋਟਾ ਫਿਰ ਵੀ ਪਟਵਾ- ਪਟਿਆਲੇ 'ਚ ਤਾਂ ਫਿਰ ਵੀ ਕੁਛ ਹੈਗੇ ਨੇ।
ਮਾਨਸਾ ਵਾਲੀ side।
ਪਰ ਮੈਂ ਕਹਿੰਦੀ ਆ ਕੋਈ ਬੈਂਕ 'ਚ ਲੱਗ ਜੂਗਾ, ਕੋਈ ਹੋਰ ਪ੍ਰਾਈਵੇਟ ਕੰਪਨੀ ਨੇ, ਕਿਤੇ ਵੀ ਆਪਾਂ ਜੌਬ ਕਰ ਲਾਂਗੇ, ਪਰ ਸਾਰੇ ਉੱਥੇ ਫ- ਆਪਾਂ ਸੈੱਟ ਨਹੀਂ ਹੋ ਸਕਦੇ ਕਿਉਂਕਿ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈਗੀ। ਪੋਸਟਾਂ ਇੰਨੀਆਂ ਕੱਢ ਦਿੰਦੇ ਨੇ, ਉਹ 'ਚ ਇੱਕ ਪੇਪਰ ਰੱਖ ਦਿੰਦੇ ਨੇ। ਪੇਪਰ ਰੱਖਣਾ ਕੋਈ ਮਾੜੀ ਗੱਲ ਨਹੀਂ, ਆਪਾਂ ਕਹਿੰਦੇ ਚਲੋ ਚੈੱਕ ਕਰੋ ਜਿਹੜੀ ਚੀਜ਼ ਆਪਣੀ ਇੱਕ ਐਲੀਜੀਬਲ ਵੀ ਬੰਦਾ ਹੋਣਾ ਚਾਹੀਦਾ ਗਾ, ਕਿਉਂਕਿ ਅੱਜ ਕੱਲ੍ਹ ਫਰਾਡ ਵਰਨ ਵੀ ਬਹੁਤ ਚੱਲ ਰਿਹਾ, ਨਕਲੀ ਡਿਗਰੀਆਂ ਲਈ ਬੈਠੇ ਨੇ, ਹਨਾ। ਤੇ ਕਹਿਣ ਦਾ ਮਤਲਬ ਮੇਰਾ ਇਹ ਆ ਜੀ ਨਕਲੀ ਡਿਗਰੀਆਂ ਉਹਨਾਂ ਕੋਲ ਹੈਗੀਆਂ ਨੇ ਤੇ ਉਹਨਾਂ ਤੇ ਵੀ ਆਪਾਂ ਨੂੰ ਕਰਨਾ ਚਾਹੀਦਾ ਕਾਰਵਾਈ। ਕਿੱਥੋਂ ਹੋ ਰਹੀਆਂ ਨੇ ਬਈ? ਤੁਸੀਂ ਇਹ ਜਿਹੜੇ ਸੈਂਟਰ ਨੇ ਉਹਨਾਂ ਨੂੰ ਫੜੋ, ਉਹਨਾਂ ਲਈ ਇੱਕ ਰੁਜ਼ਗਾਰ ਹੋਣਾ ਚਾਹੀਦਾ। ਆਪਾਂ ਨੂੰ ਇੱਕ ਪੰਜਾਬ 'ਚ ਸਭ ਤੋਂ ਪਹਿਲੇ ਇੱਕ ਰੁਜ਼ਗਾਰ ਕਰੋ। ਜੇ ਤੁਹਾਡੇ ਕੋਲ ਇੰਨੀਆਂ ਨੌਕਰੀਆਂ ਨਹੀਂ ਹੈਗੀਆਂ, ਜੇ ਬੰਦਾ ਪ੍ਰਾਈਵੇਟ ਕਿਸੇ, ਹੁਣ ਬਈ ਜੀ ਮੇਰੇ ਮੰਨ ਕੇ ਚੱਲੋ ਮੈਂ ਪੜ੍ਹੀ ਲਿਖੀ ਅੱਜ ਨਾ, ਬੀਐਡ ਕਰਕੇ, ਐਮਏ ਡਬਲ ਐਮਏ ਕਰਕੇ, ਪੀਐਚਡੀ ਕਰਕੇ ਬੰਦਾ ਕਿਸੇ ਕਾਲਜ 'ਚ ਲੱਗ ਜੂ। ਸਾਰੇ ਕਾਲਜਾਂ 'ਚ ਬੰਦੇ ਜਾ ਵੀ ਨਹੀਂ ਸਕਦੇ ਟੀਚਰ। ਕੱਲੇ ਟੀਚਰਾਂ ਦੀ ਗੱਲ ਨਹੀਂ, ਹੋਰ ਵੀ ਆਪਾਂ ਕਹਿੰਦੇ ਆ ਫੀਲਡ 'ਚ ਦੇਖ ਲਓ, ਬਹੁਤ ਰ- ਆਪਣੇ ਕੋਰਸ ਕਰਕੇ ਬੰਦੇ ਬੇਰੁਜ਼ਗਾਰ ਘੁੰਮ ਰਹੇ ਨੇ। ਪਰ ਤੁਸੀਂ ਉਹਨਾਂ ਲਈ ਕੋਈ ਬੇਸ ਹੈਗਾ ਕਿਤੇ ਜੌਬ ਕਰਨ? ਹੁਣ ਲੱਗ ਕੇ ਆਪਾਂ ਕਿਸੇ ਸ਼ੋਰੂਮ ਵਗੈਰਾ 'ਚ, ਕਿਸੇ ਦੁਕਾਨ ਤੇ ਤਾਂ ਲੱਗ ਨਹੀਂ ਸਕਦੇ।
ਨਹੀਂ ਲੱਗ
ਰੁਜ਼ਗਾਰ ਨਹੀਂ ਹੈਗੇ। ਮੈਂ ਕਹਿੰਦੀ ਆ ਆਪਾਂ ਵੱਡੇ ਸ਼ਹਿਰਾਂ ਦੀ ਜੇ ਗੱਲ ਕਰੀਏ, ਮੈਂ ਕਿਸੇ ਨੂੰ ਵੱਡੇ ਸ਼ਹਿਰਾਂ ਨੂੰ ਮੈਂ ਚੰਗਾ ਤਾਂ ਕਹਿੰਦੀ ਕਿਉਂਕਿ ਉੱਥੇ ਰੁਜ਼ਗਾਰ ਨੇ। ਜੇ ਉੱਥੇ ਨਾ ਧਰਨੇ ਲੱਗਦੇ ਨੇ, ਤੁਸੀਂ ਦੇਖ ਲਓ ਦਿੱਲੀ ਦੇਖ ਲਓ, ਕਿਤੇ ਵੱਡੇ ਸ਼ਹਿਰਾਂ 'ਚ ਦੇਖ ਲਓ, ਅਹ ਰਾਜੇ ਦੇਖ ਲਓ, ਲੁਧਿਆਣੇ ਦੇਖ ਲਓ ਹਨਾ, ਉਹ ਇਹ ਚੱਲ ਪੰਜਾਬ 'ਚ ਆ ਗਿਆ, ਪਰ ਮੈਂ ਕਹਿੰਦੀ ਹਾਂ ਆਪਣੇ ਇੱਧਰਲੇ ਪੰਜਾਬ 'ਚ ਜ਼ਿਆਦਾ ਧਰਨੇ ਲੱਗਦੇ ਨੇ। ਲੁਧਿਆਣਾ ਵੀ ਪੰਜਾਬ 'ਚ ਆ ਗਿਆ, ਤੋਂ ਗੁਜਰਾਤ ਦੇਖ ਲਓ, ਕਿਤੇ ਯੂਪੀ ਸਾਈਡ ਲਾ ਕੋਈ ਨਹੀਂ ਲੱਗਦੇ, ਕਿਉਂਕਿ ਉੱਥੇ ਕੋਈ ਨਾ ਕੋਈ ਕਰੀ ਜਾਂਦੇ ਨੇ ਕੰਮ। ਆਪਣੇ ਪੰਜਾਬ 'ਚ ਬੇਰੁਜ਼ਗਾਰੀ ਬਹੁਤ ਜ਼ਿਆਦਾ ਵੀਰੇ।
ਤੁਸੀਂ ਕਹਿੰਦੇ ਹੋ ਕਿ ਇਸ ਏਰੀਏ ਦੇ ਵਿੱਚ ਆਪਣਾ ਰਿਮੋਟ ਏਰੀਆ ਆ ਗਿਆ ਪੰਜਾਬ ਦੇ, ਕਾਰਨਰ ਤੇ ਹੈ।
ਹਾਂਜੀ। ਹਾਂਜੀ।
ਤੁਸੀਂ ਚਾਹੁੰਦੇ ਹੋ ਵੀ ਜਦੋਂ ਸਰਕਾਰੀ ਨੌਕਰੀ ਦਿੰਦੇ, ਕਮ ਸੇ ਕਮ ਇੰਡਸਟਰੀ ਦੇ ਦਿਓ।
ਹਾਂ ਵੀ ਇੰਨਾ ਕੁ ਹੋਵੇ ਕਿ ਆਪਾਂ ਜੇ ਆਪਾਂ ਨੂੰ ਸਰਕਾਰ ਨੂੰ ਆਪਾਂ, ਮੈਂ ਤਾਂ ਉਹ ਚੀਜ਼ ਨੂੰ ਸਮਝਦਾ ਹੀ ਵੀ ਆ, ਪਰ ਆਪਣੇ ਨਾਲ ਬੈਠ ਕੇ ਸਰਕਾਰ ਗੱਲ ਤਾਂ ਕਰੇ। ਆਪਾਂ ਦੇਖ, ਮੈਂ ਇੱਕ ਗੱਲ ਇਹ ਵੀ ਕਹਿਣਾ ਚਾਹੁੰਦੀ ਹਾਂ, ਮੰਨਦੇ ਸਰਕਾਰ ਕਹਿੰਦੀ ਸਾਡੇ ਕੋਲ ਪੈਸਾ ਨਹੀਂ, ਮੀਤ ਹੇਅਰ ਜੀ ਔਰ ਸੌਰੀ ਹਰਜੋਤ ਬੈਂਸ ਜੀ ਨਾਲ ਮੀਟਿੰਗ ਹੋਈ, ਕਹਿੰਦੇ ਕਿਤੇ ਅਸੀਂ ਟੀਚਰਾਂ ਨੂੰ ਲੱਖ ਲੱਖ ਰੁਪਏ ਦੇਣਾ, ਕਿਤੇ ਲੱਖ ਰੁਪਏ 'ਚ ਅਸੀਂ ਦਸ ਬੰਦੇ ਰੱਖੀਏ।
ਹੂੰ
ਚਲੋ ਜੀ, ਅਸੀਂ ਤੁਹਾਡੀ ਗੱਲ ਵੱ- ਵੱਡੀ ਕਰਤੀ, ਤੁਸੀਂ ਲੱਖ ਰੁਪਏ 'ਚ ਦਸ ਬੰਦੇ ਰੱਖ ਲਓ।
ਆਪ- ਆਪਣੀ ਤਨਖਾਹ ਨਹੀਂ ਵਧਾਈ ਉਹਨਾਂ ਨੇ?
ਉਹਨਾਂ ਦੀ ਤਾਂ ਬਾਈ ਤੁਹਾਨੂੰ ਪਤਾ ਹੀ ਆ ਤਨਖਾਹਾਂ ਕੀ, ਉਹਨਾਂ ਦਾ ਸੱਤ ਪੀੜ੍ਹੀਆਂ ਦਾ ਜੋੜ ਲਿਆ।
ਹੂੰ
ਸੱਤ ਪੀੜ੍ਹੀਆਂ ਦਾ ਜੁੜ ਚੁੱਕਿਆ ਬਾਈ ਜੀ, ਇਹ ਤੋਂ ਬਾਅਦ ਪਤਾ ਨੀ ਕੀ ਕਿੰਨਾ ਕੁ ਜੁੜਨਾ ਗਾ।
ਕੇਜਰੀਵਾਲ ਨੇ ਵੀ ਵਧਾਈਆਂ ਦੇਖੋ।
ਕੀ?
ਇਹ ਅ, ਜ- ਜਿਹੜੀਆਂ ਵਿਧਾਇਕਾਂ ਦੀਆਂ ਤਨਖਾਹਾਂ ਆਪਣੇ ਪੰਜਾਬ ਸਰਕਾਰਾਂ ਨੇ ਵਧਾਈਆਂ।
ਉਹਨਾਂ ਦੀ ਵਧਾਤੀਆਂ ਜਿਹੜੇ ਬੇਰੁਜ਼ ਮੈਂ ਤਾਂ ਉਹੀ ਕਹਿੰਦੀ, ਜਿਹੜੇ ਸਾਡੇ ਵਰਗੇ ਜਿਹੜੇ ਲੱਗੇ ਹੋਏ ਨੇ, ਆਪਾਂ ਉਹਨਾਂ ਨੂੰ ਨਿੰਦਦੇ ਨਹੀਂ, ਲੱਗੋ ਕਿਉਂ ਮਿਹਨਤ ਕਰਦੇ, ਵਧਣੇ ਚਾਹੀਦੇ ਨੇ।
ਆਮ ਲੋਕਾਂ ਦੀ ਤਨਖਾਹ ਰੜਕਦੀ।
ਹਾਂ, ਪਰ ਜਿਹੜੇ ਅਸੀਂ ਆ, ਅਸੀਂ ਜਮਾ ਬੇਰੁਜ਼ਗਾਰ ਆ, ਸਾਡੇ ਕੋਲ ਇੱਕ ਪੈਸਾ ਨਹੀਂ, ਅਸੀਂ ਕਿੱਥੇ ਜਾਈਏ?
ਹੂੰ ਹੂੰ
ਸਾਨੂੰ ਵੀ ਤਾਂ ਕੁਝ ਚਾਹੀਦਾ ਬਾਈ ਜੀ। ਇਹੀ ਗੱਲ ਹੈ ਨਾ, ਮੈਂ ਗੱਲ ਇਹ ਕਹਿ ਰਹੀ ਸੀ ਜਿੱਥੇ ਸੀ ਕਿ ਪੰਜਾਬ ਦੇ ਵਿੱਚ ਜੇ ਤੁਹਾਡੇ ਕੋਲ ਰੁਜ਼ਗਾਰ ਨਹੀਂ ਹੈਗਾ, ਤੁਸੀਂ ਪੰਜਾਬ ਨੂੰ ਇੰਨਾ ਕੁ ਕਾਬਲ ਕਰ ਦਿਓ ਸਾਡੇ ਨੂੰ ਕਿ ਸਾਨੂੰ ਧਰਨੇ ਲਾਉਣ ਦੀ ਲੋੜ ਨਾ ਪਵੇ।
ਹੂੰ ਹੂੰ
ਮੈਂ ਸਾਰਿਆਂ ਨੂੰ ਕਹਿੰਨੀ ਆ ਕਿ ਇੰਨਾ ਕਾਬਲ ਪੰਜਾਬ ਨੂੰ ਕਰ ਦਿਓ ਕਿ ਅਸੀਂ ਬੇਰੁਜ਼ਗਾਰ ਨਾ ਰਹੀਏ, ਅਸੀਂ ਪੱਚੀ ਤੀਹ ਹਜ਼ਾਰ ਵੀਹ ਹਜ਼ਾਰ ਦੀ ਕੋਈ ਨੌਕਰੀ ਕਰ ਲਈਏ ਤੇ ਬੱਚਿਆਂ ਨੂੰ, ਉਹਦੇ ਪਰਿਵਾਰ ਨੂੰ ਪਾਲ ਲਈਏ।
ਹੂੰ।
ਨਹੀਂ ਸਾਨੂੰ ਧਰਨੇ ਲਾਉਣ ਦੀ, ਉਹਦੀ ਚੁੰਨੀਆਂ ਲਵਾਉਣ ਦੀ ਕੋਈ ਸ਼ੌਂਕ ਨਹੀਂ ਹੈਗਾ। ਅਸੀਂ ਪੇਪਰ ਵੀ ਪਾਸ ਕਰ ਲੈਣੇ, ਜਿੰਨੇ ਤੁਸੀਂ ਟੈਸਟ ਰੱਖਦੇ ਹੋ ਸਾਰੇ ਕਲੀਅਰ ਕਰ ਲੈਣੇ ਆ, ਪਰ ਫਿਰ ਵੀ ਅਸੀਂ ਧੱਕੇ ਖਾਂਦੇ ਆ।
ਹੂੰ ਨਹੀਂ ਆਉਂਦਾ।
ਫਿਰ ਬਾਈ ਜੀ ਦੁੱਖ ਤਾਂ ਹੁੰਦਾ ਹੀ ਆ। ਜਿਹੜੇ ਅਸੀਂ ਪੰਜ ਪੰਜ ਛੇ ਛੇ ਲੱਖ ਰੁਪਏ ਲਾ ਕੇ ਕੋਰਸ ਕਰਦੇ ਆ, ਜਾਂ ਸਾਨੂੰ ਸਰਕਾਰ ਕਹੇ ਵੀ ਜੇ ਤੁਹਾਡੇ ਕੋਲ ਇੰਨਾ ਪੈਸਾ ਗਾ, ਤੁਸੀਂ ਕੰਮ ਕਰ ਲਓ ਜਾਂ ਸਾਨੂੰ ਕੰਮ ਖਿਲਾ ਦੇ।
ਹੂੰ
ਕਿਤੇ ਕਿਤੇ ਤਾਂ ਸਾਡੀ ਬਾਂਹ ਫੜੋ ਨਾ।
ਹਾਂ,
ਤੁਹਾਡੇ ਕੋਲ ਰੁਜ਼ਗਾਰ ਨਹੀਂ ਹੈਗਾ, ਸਕੂਲ ਤੁਹਾਡੇ ਫੁੱਲ ਨੇ।
ਰੋਜ਼ਗਾਰ ਕਿੱਤਾ ਭਾਈ, ਜਿਹੜੇ ਰੋਜ਼ਗਾਰ ਪੇ- ਪੈਦਾ ਕਰਦੇ ਉਹ ਚੀਜ਼ਾਂ ਲਾ ਦਿਓ।
ਗੱਲ ਤਾਂ ਆਪਾਂ ਉਹੀ ਕਹਿੰਦੇ, ਪੰਜਾਬ 'ਚ ਤੁਸੀਂ ਇਦਾਂ ਦੇ ਕਰੋ ਨਾ, ਤੁਸੀਂ ਉਹ ਚੀਜ਼ਾਂ ਤੇ ਪੈਸਾ ਖਰਾਬ ਕਰੀ ਜਾਂਦੇ ਹੋ ਜਿਹੜੀਆਂ ਚੀਜ਼ਾਂ ਦੀ ਸਾਨੂੰ ਲੋੜ ਹੀ ਨਹੀਂ ਨੌਜਵਾਨ ਨੂੰ।
ਹੂੰ ਹੂੰ
ਠੀਕ ਹੈ, ਇੱਕ ਉਹ ਸਭ ਤੋਂ ਵੱਡੀ ਗੱਲ ਕਹਿਨੀ ਆ, ਅਕਾਲੀ ਨਸ਼ਾ ਵੇਚਦੇ ਸੀ ਜੀ, ਕਾਂਗਰਸੀ ਨਸ਼ਾ ਵੇਚਦੇ ਸੀ, ਨਸ਼ਾ ਤਾਂ ਅੱਜ ਵੀ ਵੇਚ ਰਿਹਾਗਾ।
ਹੂੰ
ਇਹਦਾ ਮਤਲਬ ਸਰਕਾਰਾਂ ਵੇਚਦੀਆਂ, ਦੋ ਸਰਕਾਰਾਂ ਅਸੀਂ ਵੇਚਦੀਆਂ ਦੇਖੀਆਂ ਤੇ ਤੀਜੀ ਸਰਕਾਰ ਇਹ ਵੇਚੀ ਜਾਂਦੀ ਆ।
ਤੇ ਇੱਕ ਗੱਲ ਮੈਂ ਹੋਰ ਦੱਸਦੀ ਹਾਂ, ਚਲੋ ਅਕਾਲੀ ਸਰਕਾਰ ਬਹੁਤ ਪਹਿਲਾਂ ਦੀ ਆ, ਮੈਂ ਤਾਰੀਫ ਨਹੀਂ ਕਰਦੀ, ਪਰ ਮੈਂ ਉਹ ਚੀਜ਼ ਨੂੰ ਬਰੀਕੀ ਪੁਆਇੰਟ ਨੂੰ ਨੋਟ ਕਰਦੀ ਹਾਂ। ਉਸ ਟਾਈਮ ਚਿੱਟਾ ਨਹੀਂ ਸੀ, ਚਿੱਟਾ ਤਾਂ ਹੁਣ ਹੀ ਥੋੜਾ ਕੁ ਜ਼ਿਆਦਾ ਹੋਇਆ ਗਾ, ਇਹ ਤੁਸੀਂ ਵੀ ਜਾਣਦੇ ਹੋ, ਤੇਰਾਂ ਚੌਦਾਂ ਤੋਂ ਜ਼ਿਆਦਾ ਹੋਇਆ ਬਾਈ ਜੀ, ਹਨਾ? ਮੇਰਾ ਕਹਿਣ ਦਾ ਮਤਲਬ ਹੈ ਤੇਰਾਂ ਚੌਦਾਂ ਚ ਹੋਇਆ, ਉਹ ਚੀਜ਼ਾਂ ਨੂੰ ਕੰਟਰੋਲ ਕਿਉਂ ਨਹੀਂ ਕੀਤਾ ਜਾਂਦਾ? ਪੰਜਾਬ ਦੀ ਜਿਹੜੀ ਜਵਾਨੀ ਰੁਲ ਰਹੀ ਆ, ਉਸ ਤੇ ਧਿਆਨ ਦਿੱਤਾ ਜਾਵੇ। ਆਪਣੇ ਪੰਜਾਬ 'ਚ ਲੋਕਾਂ ਨੂੰ ਅੱਜ ਵੀ ਬਾਹਰ, ਜਿਹਦੇ ਕੋਲ ਚੰਗੀ ਜ਼ਮੀਨ ਆ ਬਈ, ਬਾਹਰ ਵਗ ਜਾਂਦੇ ਆ, ਜਿਹੜਾ ਮੇਰੇ ਵਰਗੇ ਕੋਲ ਕੁਛ ਹੈ ਨਹੀਂ, ਉਹ ਕਿੱਥੇ ਜਾਊਗਾ?
ਨਹੀਂ, ਲੀਡਰ ਤਾਂ ਇਹ ਕਹਿੰਦੇ ਆ, ਚੋਣ ਮੈਨੀਫੈਸਟੋ ਦੇ ਵਿੱਚ ਤਿੰਨ ਗੱਲਾਂ ਤਾਂ ਲਿਖ ਕੇ ਲੈ ਕੇ ਆਉਂਦੇ ਆ। ਇਹ ਤਾਂ ਕਹਿੰਦੇ ਇੱਕ ਤਾਂ ਅਸੀਂ ਨਸ਼ਾ ਮੁਕਤ ਕਰਾਂਗੇ ਪੰਜਾਬ, ਬੇਰੁਜ਼ਗਾਰੀ ਖਤਮ ਕਰਾਂਗੇ, ਭ੍ਰਿਸ਼ਟਾਚਾਰ ਮੁਕਤ ਕਰਾਂਗੇ, ਤੇ ਕਰ ਦੇਣਗੇ।
ਬਈ ਮੈਂ ਮੰਨਦੀ ਹਾਂ, ਚਲੋ ਤੁਹਾਡੀ ਗੱਲ ਕਰ ਦੇਣਗੇ, ਦੋ ਸਾਲ ਹੋ ਗਏ।
ਹਰੇਕ ਪੰਜ ਸਾਲ ਬਾਅਦ ਕਰਦੇ ਹੀ ਹੈ।
ਕਰ ਤੁਸੀਂ ਤੁਸੀਂ ਕਰਦੇ ਹੋ, ਪਰ ਜਿਹੜਾ ਦੋ ਢਾਈ ਸਾਲ ਹੋ ਗਏ, ਕੁਝ ਤਾਂ ਰਿਜ਼ਲਟ ਦੋ ਸਾਨੂੰ। ਆਪਾਂ ਮੰਨਦੇ ਆ ਸਿਸਟਮ ਵਿਗੜਿਆ ਹੋਇਆ, ਆਪਾਂ ਇਹਨਾਂ ਦੀ ਗੱਲ ਉੱਪਰ ਰੱਖਦੇ ਆ ਆਪ ਪਾਰਟੀ ਦੇ ਨੂੰ, ਸਿਸਟਮ ਵਿਗੜਿਆ ਹੋਇਆ, ਤੁਸੀਂ ਕੁਝ ਤਾਂ ਸਾਨੂੰ ਰਿਜ਼ਲਟ ਦਿਓ। ਮੇਰੇ ਹਸਬੰਡ ਦੀ ਮੌਤ ਕਿਵੇਂ ਹੋਈ ਆ? ਇੱਕ ਡਰੱਗਸ ਕਰਕੇ ਹੋਇਆ, ਓਵਰਡੋਜ਼ ਹੋਏ ਨੇ। ਅਸੀਂ ਕਿੱਥੇ ਜਾਈਏ? ਮੈਂ ਇਹਨਾਂ ਦੇ ਤਰਲੇ ਕੱਢੇ ਸੀ, ਇਹਨਾਂ ਦੇ ਕਿਹੜੇ ਕੈਬਨਿਟ ਮੰਤਰੀ ਨੂੰ ਮੇਰੀ ਹਿਸਟਰੀ ਨਹੀਂ ਪਤਾ ਸੀ। ਮੈਂ ਇਹਨਾਂ ਤੋਂ ਕਿਹਾ ਸੀ ਵੀ ਰੁਜ਼ਗਾਰ ਨਹੀਂ ਹੈਗਾ, ਮੇਰੇ ਹਸਬੰਡ ਨੂੰ ਠੀਕ ਕਰ ਜੀ, ਮੇਰੀ ਮਦਦ ਕੀਤੀ ਜਾਵੇ। ਇਹਨਾਂ ਦੇ ਹੈਲਥ ਮਿਨਿਸਟਰ ਨੂੰ ਵੀ ਤੱਕ ਵੀ ਮੈਂ ਅਪਰੋਚ ਕੀਤੀ, ਠੀਕ ਹੈ, ਗਗਨ ਅਨਮੋਲ ਤੱਕ ਵੀ ਮੈਂ ਅਪਰੋਚ ਕੀਤੀ, ਪਰ ਮੇਰੀ ਕਿਹਨੇ ਬਾਂਹ ਫੜੀ? ਹਰਪਾਲ ਚੀਮਾ ਜੀ ਨੇ ਮੇਰੀ ਬਾਂਹ ਫੜੀ ਬਈ ਸਾਡੀ ਮਦਦ ਕਰੋ।
ਹੂੰ
ਕਹਿਣ ਦਾ ਮਤਲਬ ਇਹ ਹੈ, ਬਾਂਹ ਫੜਨ ਦਾ ਮਤਲਬ ਸਾਡੀ ਮਦਦ ਕਰੋ, ਮੇਰੇ ਹਸਬੰਡ ਨੂੰ ਚੰਗਾ ਟ੍ਰੀਟਮੈਂਟ ਦਿੰਦੇ।
ਮੋਟੀਵੇਸ਼ਨਲ ਕੈਂਪ ਹੀ ਲਾ ਦੇਣ।
ਮੈਂ ਉਹੀ ਤਾਂ ਕਹਿੰਦੀ, ਤੁਸੀਂ ਕੁਛ ਤਾਂ ਕਰੋ, ਅਸੀਂ ਕਿੱਥੇ ਜਾਈਏ? ਸਾਨੂੰ ਬੋਲਣ ਦਾ ਮੌਕਾ ਹੀ ਨਾ ਦਿਓ।
ਨਹੀਂ, ਸਰਕਾਰ ਤਾਂ ਕਹਿੰਦੀ ਅਸੀਂ ਜੀਭ ਵਾਲੀਆਂ ਗੋਲੀਆਂ ਦਿੰਦੇ ਹਾਂ, ਸਰਕਾਰੀ ਹਸਪਤਾਲ ਚ ਲੈ ਲਓ, ਖਾ ਲਓ।
ਬਾਈ ਜੀ, ਮੈਂ ਹੁਣ ਇੱਕ ਗੱਲ ਕਵਾਂ, ਫਿਰ ਕਹਿੰਦੇ ਕੁੜੀਆਂ ਬੇਸ਼ਰਮ ਹੋ ਜਾਂਦੀਆਂ। ਤੁਹਾਨੂੰ ਖੁਦ ਨੂੰ ਪਤਾ ਜੀਭ ਵਾਲੀ ਗੋਲੀਆਂ ਦੇ ਕੀ ਸਾਈਡ ਇਫੈਕਟ ਨੇ।
ਹੂੰ ਸਹੀ ਹੈ।
ਸਾਡਾ ਪੰਜਾਬ ਤਾਂ ਪਹਿਲਾਂ ਹੀ ਖਤਮ ਹੋਈ ਜਾਂਦਾ, ਤੁਸੀਂ ਜੀਭ ਦੀ ਗੋਲੀਆਂ ਦੇ ਕੇ ਦੇ ਕੇ ਹੋਰ ਪੰਜਾਬ ਨੂੰ ਖਤਮ ਕਰੀ ਜਾਂਦੇ ਹੋ, ਨੌਜਵਾਨਾਂ ਨੂੰ ਤੁਸੀਂ।
ਹੂੰ ਹੂੰ
ਹਾਰਟ ਅਟੈਕ ਦੀ ਬਿਮਾਰੀ ਆਉਂਦੀ ਹੈ, ਫਿਜ਼ੀਕਲੀ ਵੀਕਨੈਸ ਆਉਂਦੀ ਬੰਦੇ 'ਚ, ਐਕਸਟਰਾ ਬਹੁਤ ਸਾਰੀ ਪ੍ਰੋਬਲਮਾਂ ਨੇ।
ਹੂੰ ਹੂੰ
ਜੇ ਆਪਾਂ ਉਹ ਚੀਜ਼ਾਂ ਨੂੰ ਫੋਲੋ ਨਹੀਂ ਕਰੋਗੇ, ਤੁਸੀਂ ਜੀਭ ਵਾਲੀ ਗੋਲੀ ਤੇ ਬੜੇ ਚੌੜੇ ਹੋ ਕੇ ਕਹਿ ਦਿੱਤੇ ਦਿੱਤੀਆਂ, ਪਰ ਉਹ ਮਾਵਾਂ ਨੂੰ, ਉਹ ਭੈਣਾਂ ਨੂੰ ਪੁੱਛੋ ਜਿਨ੍ਹਾਂ ਦੇ ਟੱਬਰ ਹੀ ਖਤਮ ਹੋਈ ਜਾਂਦੇ ਨੇ।
ਹੂੰ ਹੂੰ
ਜੇ ਪੰਜਾਬ 'ਚ ਬੱਚਾ ਹੀ ਨਹੀਂ ਹੋਊਗਾ ਤਾਂ ਕਿੱਥੇ ਜਾਊਗਾ ਪੰਜਾਬ?
ਹਾਂ, ਸਹੀ।
ਪੰਜਾਬ ਖਤਮ ਹੋ ਜਾਊਗਾ। ਪੰਜਾਬ 'ਚ ਯੂਪੀ ਬਿਹਾਰ ਦੇ ਬੰਦੇ ਆਈ ਜਾਂਦੇ ਨੇ।
ਹਾਂ
ਤੁਸੀਂ ਸਭ ਤੋਂ ਵੱਡਾ ਇੱਕ ਅਹ, ਲੱਖਾ ਸਿਧਾਣਾ ਬਾਈ ਜੀ ਦੀ ਵੀਡੀਓ ਕਾਫੀ ਵਾਇਰਲ ਹੋਈ ਸੀ, ਤੁਸੀਂ ਸੁਣਿਆ ਸੀ, ਉਹ ਆਈਵੀਐਫ ਦਾ ਚੱਲਿਆ ਸੀ, ਹਨਾ?
ਮੈਨੂੰ ਪਤਾ, ਮੈਂ ਬਸ ਤੁਹਾਨੂੰ ਪੁੱਛਣਾ ਹੀ ਚਾਹੁੰਦਾ ਸੀਗਾ।
ਹਨਾ, ਕਿੰਨਾ ਬੋਲ- ਕਿੱਥੋਂ ਆ ਰਿਹਾ? ਹੁਣ ਗੱਲਾਂ 'ਚ ਖੁੱਲ ਪਈਆਂ ਤੇ ਵੀ ਬਹੁਤ ਆਉਂਦੇ ਨੇ ਆਪਾਂ ਨੂੰ। ਇਹ ਚੀਜ਼ਾਂ ਕਿੱਥੋਂ ਆ ਰਹੀਆਂ ਨੇ? ਸਰਕਾਰਾਂ ਕ੍ਰੀਏਟ ਕਰ ਰਹੀਆਂ ਨੇ।
ਹੂੰ ਹੂੰ
ਜਦੋਂ ਸਾਡਾ ਪੰਜਾਬ ਦਾ ਵੰਸ਼ ਹੀ ਨਹੀਂ ਸਾਡੇ ਕੋਲ ਹੋਊਗਾ, ਮੈਂ ਉਹੀ ਤਾਂ ਕਰੇ, ਸਾਡਾ ਵੰਸ਼ ਹੀ ਖਤਮ ਹੋ ਜਾਊਗਾ।
ਆਪਣਾ ਡੀਐਨਏ ਖਤਮ ਹੋ ਰਿਹਾ।
ਸਾਡੇ 'ਚ ਉਹ ਗੁਰੂਰ, ਇੱਕ ਮੜਕ, ਪੰਜਾਬ ਦਾ ਰੋਬ ਕਿੱਥੋਂ ਆਊਗਾ? ਜਦੋਂ ਤੋਂ ਸਾਡੇ ਖ- ਖ- ਖੂਨ ਦੇ ਵਿੱਚੋਂ ਦਾੜ ਹੀ ਨਹੀਂ ਹੋਊਗੀ ਤੇ ਆਪਾਂ ਕਿੱਥੋਂ ਕਰਾਂਗੇ?
ਸਹੀ ਹੈ,
ਫਿਰ ਆਪਾਂ ਤੈਨੇ ਮੈਨੇ ਤੱਕ ਹੀ ਰਹਿ ਜਾਂਗੇ ਬਾਈ ਜੀ।
ਸਹੀ ਹੈ, ਸਹੀ।
ਜੇ ਤੈਨੇ ਮੈਨੇ ਹੋ ਗਏ, ਫਿਰ ਤਾਂ ਤੁਸੀਂ ਚਪੇੜਾ ਮਾਰ ਦੋ, ਕੁਛ ਮਰਜ਼ੀ ਕਰ ਲਓ, ਪੰਜਾਬ ਖਤਮ।
ਪੰਜਾਬ ਦੀ ਅਣਖ।
ਪੰਜਾਬ ਦਾ ਅਣਖ ਖਤਮ, ਪੰਜਾਬ ਦਾ ਸ਼ੇਰ ਖਤਮ, ਤੇ ਫਿਰ ਪੰਜਾਬ ਕਿੱਥੋਂ ਰਹਿ ਗਿਆ? ਪੰਜਾਬ ਮੈਂ ਕਹਿੰਦੀ ਅੱਜ ਵੀ ਇੱਕ ਮਸ਼ਹੂਰ ਇੱਕ ਸ਼ੇਰ ਨਾਲ ਹੀ ਜਾਣਦਾ।
ਸਿਕੰਦਰ ਨੇ ਸਾਰੀ ਦੁਨੀਆ ਜਿੱਤ ਲਈ ਸੀ, ਇੱਕ ਪੰਜਾਬ ਤੋਂ ਹਾਰ ਖਾ ਲਈ। ਸਾਰੇ ਜਿੰਨੇ ਵੀ ਮੁਗਲ ਆਏ, ਪੰਜਾਬ ਤੋਂ ਹੀ ਹਾਰੇ ਨੇ। ਜੇ ਆਪਣੀ ਉਹ ਪੰਜਾਬ ਦੇ ਸ਼ੇਰ ਨੂੰ, ਇੱਕ ਪੰਜਾਬ ਦੀ ਮੜਕ ਨੂੰ, ਅਣਖ ਨੂੰ ਖਤਮ ਕਰਤਾ, ਫਿਰ ਪੰਜਾਬ ਕਿੱਥੇ ਜਾਊਗਾ? ਫਿਰ ਇਹ ਸਰਕਾਰਾਂ ਨੇ ਆਪਦੇ ਸੱਤ ਪੀੜ੍ਹੀਆਂ ਦਾ ਇਕੱਠਾ ਕਰ ਲਿਆ, ਤੁਹਾਡੇ ਮੇਰੇ ਵਰਗੇ ਬਸ ਐਂ ਮਰਦੇ ਰਹਿਣਗੇ ਬਾਈ ਜੀ। ਫਿਰ ਫਿਰ ਮੇਰਾ ਬੋਲਣ ਦਾ ਹੱਕ ਬਣੂਗਾ ਨਹੀਂ?
ਨਹੀਂ ਬਣਦਾ।
ਤੇ ਬੰਦਾ ਮੈਂ ਕਹਿੰਦੀ, ਜੇ ਤੁਸੀਂ ਰੁਜ਼ਗਾਰ ਨਹੀਂ ਦੇਵਾਂਗੇ, ਫਿਰ ਅਸੀਂ ਸਾਰੀਆਂ ਗੱਲਾਂ ਚੱਕਾਂਗੇ। ਤੁਸੀਂ ਸਾਨੂੰ ਸਕੂਲਾਂ 'ਚ ਭੇਜੋ, ਅਸੀਂ ਆਪਦੇ ਕੰਮ 'ਚ ਬਿਜ਼ੀ ਹੋਈਏ ਤੇ ਸਾਨੂੰ ਫਾਲਤੂ ਦੀ ਗੱਲਾਂ ਕਰਨ ਦਾ ਮੌਕਾ ਹੀ ਨਾ ਦਿਓ। ਜਦੋਂ ਸਾਨੂੰ ਇਹਨਾਂ ਗੱਲਾਂ ਨੋਟ ਹੁੰਦੀਆਂ ਨੇ, ਸਾਨੂੰ ਉਹ ਚੀਜ਼ਾਂ ਫੇਸ ਕਰਨੀਆਂ ਪੈ ਰਹੀਆਂ, ਤੇ ਅਸੀਂ ਆਪਣੀ ਮੰਗਾਂ ਲੈ ਕੇ ਤੁਹਾਡੇ ਮੱਥੇ ਹੀ ਵੱਜਾਂਗੇ। ਕੋਈ ਵੀ ਸਰਕਾਰ ਆ ਜੇ, ਅਸੀਂ ਉਹਨਾਂ ਵਿੱਚ ਟੱਕਰ ਮਾਰਾਂਗੇ ਮਾਰਾਂਗੇ।
ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ।
ਇਹ ਸੀਗੇ ਸ਼ਿੱਪੀ ਸ਼ਰਮਾ, ਸ਼ਿੱਪੀ ਸ਼ਰਮਾ ਸੀਗੇ ਇਹ ਨੇ ਜਿਹੜੇ ਨੇ ਬੜੀਆਂ ਬੇਬਾਕ ਗੱਲਾਂ ਦੇ ਜਿਹੜੇ ਜਵਾਬ ਦਿੱਤੇ ਤੇ ਸਰਕਾਰ ਤੇ ਪੂਰਾ ਤਕੜਾ ਜਿਹੜਾ ਤੰਜ ਵੀ ਕੱਸਿਆ ਤੇ ਸਰਕਾਰ ਨੂੰ ਨੋਚਿਆ ਤੇ ਕਹਿੰਦੇ ਤੁਸੀਂ ਨਸ਼ਾ ਬੰਦ ਕਰੋ, ਜੇ ਤੁਸੀਂ ਸਾਨੂੰ ਸਰਕਾਰੀ ਨੌਕਰੀ ਨਹੀਂ ਦੇ ਸਕਦੇ, ਸਾਡਾ ਰਿਮੋਟ ਏਰੀਆ ਹੈ ਮਾਨਸਾ ਜ਼ਿਲ੍ਹਾ, ਬਾਰਡਰ ਤੇ ਲੱਗਦਾ ਹੈ, ਲਾਸਟ ਜ਼ਿਲ੍ਹਾ ਪੰਜਾਬ ਦਾ ਜਿਹੜਾ ਬਾਰਡਰ ਤੇ ਲੱਗਦਾਗਾ, ਤਾਂ ਕਰਕੇ ਕਹਿੰਦੇ ਤੁਸੀਂ ਮਾਨਸਾ ਜ਼ਿਲ੍ਹੇ ਦੇ ਵਿੱਚ ਕੋਈ ਅਜਿਹੀਆਂ ਇੰਡਸਟਰੀਜ਼ ਲਾਓ, ਕੋਈ ਫੈਕਟਰੀਆਂ ਲੈ ਕੇ ਆਓ ਤਾਂ ਕਿ ਸਾਨੂੰ ਪੜ੍ਹੇ ਲਿਖੇ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਸਕੇ। ਧੰਨਵਾਦ ਦੋਸਤੋ। ਹੁਣ ਅ- ਅਗਲੇ ਐਪੀਸੋਡ ਦੇ ਵਿੱਚ, ਅਗਲੇ ਇੰਟਰਵਿਊ ਦੇ ਵਿੱਚ ਕਦੇ ਅਜਿਹੀ ਤੁਹਾਨੂੰ ਸ਼ਖਸੀਅਤ ਨਾਲ ਮਿਲਾਉਣੇ ਆ। ਤਦ ਤੱਕ ਲਈ ਤੁਹਾਨੂੰ ਆਪਣੇ ਇਕਬਾਲ ਸਿੰਘ ਸਿੱਧੂ ਤੇ ਕੈਮਰਾਮੈਨ ਪ੍ਰਦੀਪ ਸਿੰਘ ਨੂੰ ਇਜਾਜ਼ਤ ਦਿਓ। ਧੰਨਵਾਦ।